P T N twenty four ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਪੱਖ ਦੇ ਮੁੱਦੇ। ਇਹ ਪ੍ਰੋਗਰਾਮ ਮੰਡੇ ਟੂ ਫਰਾਈਡੇ ਅੱਠ ਵਜੇ ਤੋਂ ਨੌਂ ਵਜੇ ਤੱਕ ਹੁੰਦਾ ਜੀ। ਸਟੂਡੀਓ 'ਚ ਕਾਲ ਕਰਨ ਲਈ ਇੱਕੋ ਇੱਕ ਨੰਬਰ ਨੌਂ ਜ਼ੀਰੋ ਪੰਜ ਅੱਠ ਸੱਤ ਸੱਤ ਦੋ ਸੱਤ ਸੱਤ ਜ਼ੀਰੋ। ਲਾਈਵ ਦੇ ਨਾਲ ਨਾਲ ਫੇਸਬੁੱਕ, YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ। ਆਪਣੇ ਨਾਲ ਪੰਜਾਬ ਭਾਰਤ ਤੋਂ ਪ੍ਰਸਿੱਧ ਪੱਤਰਕਾਰ ਸਰਦਾਰ ਬਖਤੌਰ ਸਿੰਘ ਜੀ ਢਿੱਲੋਂ ਜੁੜ ਚੁੱਕੇ, ਬਠਿੰਡੇ ਸ਼ਹਿਰ ਤੋਂ। ਕਰਦੇ ਨੇ ਗਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਆਪਾਂ ਵੀ ਕੱਲ ਗੱਲਬਾਤ ਕੀਤੀ ਸੀ, ਜਿੱਦਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਨਸ਼ੇ ਬਾਰੇ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਨੇ ਗੁਜਰਾਤ ਦਾ ਨਾਂ ਨਹੀਂ ਸੀ ਲਿਆ। ਆਪਾਂ ਇਹਦੇ ਤੇ ਤੁਸੀਂ ਟਿੱਪਣੀ ਕੀਤੀ ਸੀ, ਸ਼ਾਇਦ ਇਹ ਸੁਣ ਲਿਆ, ਪਤਾ ਲੱਗ ਗਿਆ ਉਹਨਾਂ ਨੂੰ। ਤੇ ਹੁਣ ਪ੍ਰੈਸ ਕਾਨਫਰੰਸ ਕਰਕੇ ਤੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸੱਦ ਕੇ ਤੇ ਨਾਲ ਕਹਿ ਦਿੱਤਾ ਜੀ, ਉਹਨਾਂ ਨੂੰ ਪੂਰੀਆਂ ਇੰਸਟਰਕਸ਼ਨਾਂ ਦੇ ਦਿੱਤੀਆਂ ਵੀ ਜਿਹਦੇ ਜਿਹਦੇ ਵੀ ਥਾਣੇ ਦੇ ਵਿੱਚ ਵਿਕਦਾ ਹੋਇਆ ਤਾਂ ਉਹਦੇ ਤੇ ਸਾਰਾ ਕੁਝ ਹੋ ਜਾਊਗਾ। ਹੁਣ ਇਹ ਵੀ ਬੋਲ ਪਿਆ, ਕਹਿੰਦੇ ਗੁਜਰਾਤ ਤੋਂ ਪੰਜਾਬ ਨੂੰ ਹੋ ਰਿਹਾ ਨਸ਼ਾ ਸਪਲਾਈ, ਭਗਵੰਤ ਮਾਨ ਨੇ ਕਿਹਾ ਜੀ ਗੱਲ।
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਮੁੱਖ ਮੰਤਰੀ ਸਾਹਿਬ ਕੋਲ ਇੰਨਾ ਟਾਈਮ ਨਹੀਂ ਕਿ ਉਹ ਟੀਵੀ ਚੈਨਲਾਂ ਨੂੰ ਵੱਖ-ਵੱਖ ਥਾਵਾਂ ਤੇ ਸੁਣਦੇ ਹੋਣ। ਮੁੱਖ ਮੰਤਰੀ ਦਾ ਅਹੁਦਾ ਹੀ ਐਡਾ ਵੱਡਾ ਹੁੰਦਾ ਹੈ ਕਿ ਜੇ ਬੰਦਾ ਕੰਮ ਕਰਨਾ ਚਾਹੇ ਤਾਂ ਚੌਵੀ ਘੰਟਿਆਂ ਦੇ ਵਿੱਚੋਂ ਵੀਹ ਘੰਟੇ ਤੱਕ ਉਹਨੂੰ ਕੰਮ ਕਰਨਾ ਪੈਂਦਾ, ਪਰ ਫਿਰ ਵੀ ਸਮਾਂ ਥੋੜਾ ਰਹਿ ਜਾਂਦਾ ਹੈ।
ਜੀ।
ਤੇ ਜੇ ਉਹਨੇ ਆਪਣੇ ਪਰਿਵਾਰ ਨੂੰ, ਆਪਣੇ ਸੱਜਣਾ ਮਿੱਤਰਾਂ ਨੂੰ ਵਕਤ ਦੇਣਾ ਹੋਵੇ ਤਾਂ ਫਿਰ ਸਮਾਂ ਕਿੱਥੋਂ ਕੱਢੂਗਾ?
ਜੀ।
ਤੇ ਸਾਡੇ ਮੁੱਖ ਮੰਤਰੀ ਸਾਹਿਬ ਸੋਸ਼ਲ ਬਹੁਤ ਹੈਗੇ, ਇਹਨਾਂ ਦੀਆਂ ਮਿੱਤਰਚਾਰੀਆਂ ਵੀ ਮਸ਼ਹੂਰ ਹੈ, ਇਹਨਾਂ ਦੇ ਦੋਸਤ ਮਿੱਤਰ ਵੀ ਹੈਗੇ ਹੈ, ਮੀਡੀਆ 'ਚ ਵੀ ਹੈਗੇ ਤੇ ਮੀਡੀਆ ਤੋਂ ਬਾਹਰ ਵੀ। ਇਸ ਕਰਕੇ ਇਹਨਾਂ ਕੋਲ ਤਾਂ ਇੰਨਾ ਸਮਾਂ ਨਹੀਂ ਹੁੰਦਾ।
ਜੀ।
ਪਰ ਫਿਰ ਵੀ ਇੱਕ ਤੰਤਰ ਹੁੰਦਾ ਹੇਠਾਂ, ਸਿਸਟਮ ਹੁੰਦਾ ਹੈ, ਉਹ ਸਿਸਟਮ ਸਾਰਾ ਕੁਝ ਜਿਹੜਾ ਹੈਗਾ ਉਹ ਨੋਟ ਕਰਦਾ ਤੇ ਨੋਟ ਕਰਕੇ ਲੋੜ ਮੁਤਾਬਕ ਅੱਗੇ ਕਨਵੇ ਵੀ ਕਰ ਦਿੰਦਾ ਹੈ।
ਜੀ।
ਲੇਕਿਨ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਜੇ ਆਪਾਂ ਸਿਸਟਮ ਦੇਖੀਏ ਤਾਂ ਇਸ ਸਿਸਟਮ ਤੋਂ ਵੀ ਉੱਪਰ ਇੱਕ ਸੁਪਰ ਸਿਸਟਮ ਵੀ ਹੈਗਾ।
ਜੀ।
ਸਿਸਟਮ ਉਹ ਹੈ ਜਿਹੜਾ ਸਰਕਾਰੀ ਤੌਰ ਦੇ ਉੱਤੇ ਬਣਾਇਆ ਹੁੰਦਾ, ਸਟੇਟ ਦਾ ਬਣਾਇਆ ਹੁੰਦਾ ਹੈ। ਸੁਪਰ ਸਿਸਟਮ ਇਹ ਹੈ ਜਿਹੜਾ ਇਹਨਾਂ ਦੀ ਆਪਣੀ ਪਾਰਟੀ ਨੇ ਬਣਾਇਆ ਹੋਇਆ ਹੈ।
ਜੀ।
ਪੰਜਾਬ ਦੇ ਵਿੱਚ ਲੋਕ ਸੰਪਰਕ ਵਿਭਾਗ ਹੈ ਜਿਹੜਾ ਮੀਡੀਆ ਨੂੰ ਦੇਖਦਾ ਹੈ।
ਜੀ।
ਇੰਟੈਲੀਜੈਂਸ ਡਿਪਾਰਟਮੈਂਟ ਜਿਹੜੇ ਹੈਗੇ ਆ, ਉਹ ਉਹਨਾਂ ਪੱਤਰਕਾਰਾਂ ਤੇ ਵੀ ਨਜ਼ਰ ਰੱਖਦਾ ਹੈ, ਉਹਨਾਂ ਚੈਨਲਾਂ ਤੇ, ਰੇਡੀਓਸ ਤੇ ਵੀ ਨਜ਼ਰ ਰੱਖਦਾ ਜਿਨ੍ਹਾਂ ਨੂੰ ਉਹ ਸਮਝਦੇ ਆ ਕਿ ਇਹ ਐਂਟੀ ਸਰਕਾਰ ਹੈ, ਸਰਕਾਰ ਲਈ ਚੁਣੌਤੀ ਬਣ ਸਕਦੀ ਹੈ। ਲੇਕਿਨ ਇੱਥੇ ਜਿਹੜਾ ਹੈਗਾ ਇੱਕ ਨਵਾਂ ਸਿਸਟਮ ਹੈ, ਉਹ ਸਿਸਟਮ ਹੈਗਾ ਜਿਹੜੀਆਂ ਇਹਨਾਂ ਦੀਆਂ ਆਪਣੀਆਂ ਟੀਮਾਂ ਪੰਜਾਬ ਦੇ ਵਿੱਚ ਤਾਇਨਾਤ ਹੈ।
ਉਹਨਾਂ ਟੀਮਾਂ ਬਾਰੇ ਜਾਣਕਾਰੀ ਇਹ ਮਿਲੀ ਹੈ ਕਿ ਸਾਡੇ ਬਹੁਤ ਪਿਆਰੇ ਮਿੱਤਰ ਹੈ ਆਪਣੇ, ਇੱਕ ਬੜੇ ਤਕੜੇ I T I activist ਹੈ ਮਾਨਕ ਗੋਇਲ।
ਜੀ।
ਮਾਨਕ ਗੋਇਲ ਹੋਰਾਂ ਨੇ ਇਹਨਾਂ ਲੋਕਾਂ ਦੀ ਇਨਫੋਰਮੇਸ਼ਨ ਮੰਗੀ ਸੀ I T I ਦੇ ਰਾਹੀਂ, ਤੇ ਜੋ ਉਹਨਾਂ ਨੂੰ ਜਾਣਕਾਰੀ ਮਿਲੀ ਹੈ, ਕੋਈ ਬੰਦਾ ਦਿੱਲੀ ਦਾ, ਕੋਈ ਲਖਨਊ ਦਾ, ਕੋਈ ਕਿਤੋਂ ਦਾ, ਬੰਦੇ ਸਾਰੇ ਦੇ ਸਾਰੇ ਬਾਹਰਲੇ ਹੈ, ਲੇਕਿਨ ਉਹਨਾਂ ਨੂੰ ਕੰਟਰੈਕਟ ਬੇਸ ਦੇ ਉੱਤੇ ਪਨ ਮੀਡੀਆ ਜਾਂ ਕੁਝ ਹੋਰ ਆਰਗੇਨਾਈਜੇਸ਼ਨ ਹੈ ਉਹਨਾਂ 'ਚ ਭਰਤੀ ਕੀਤਾ ਹੋਇਆ ਔਰ ਉਹਨਾਂ ਨੂੰ ਮੋਟੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਤੇ ਉਹ ਸੁਪਰ ਸਿਸਟਮ ਹੈ ਜਿਹੜਾ ਉਹ ਸਭ ਕੁਝ ਨੋਟ ਕਰਦਾ ਇਕੱਲੇ ਇਕੱਲੇ ਬੰਦੇ ਤੇ, ਇਕੱਲੇ ਇਕੱਲੇ ਟੀਵੀ ਚੈਨਲ ਤੇ।
ਹੂੰ ਹੂੰ ਜੀ। ਹੂੰ ਜੀ
ਫਿਰ ਉਹਨਾਂ ਨਾਲ ਡੀਲ ਕਿਵੇਂ ਕਰਨੀ ਹੈ, ਉਹਨਾਂ ਨੂੰ ਸਿੱਧੀ ਲਾਈਨ ਤੇ ਕਿਵੇਂ ਲੈ ਕੇ ਆਉਣਾ ਆਪਣੇ ਮੁਤਾਬਕ, ਉਹਨਾਂ ਦੇ ਮੁਤਾਬਕ।
ਜੀ
ਕਿਸੇ ਨੂੰ ਲਾਲਚ ਦਿੱਤਾ ਜਾਂਦਾ ਹੈ, ਕਿਸੇ ਨੂੰ ਜਰਕਾਇਆ ਜਾਂਦਾ ਹੈ, ਤੇ ਜੇ ਕੋਈ ਜ਼ਿਆਦਾ ਹੀ ਅਸੂਲ ਪ੍ਰਸਤ ਹੋਵੇ ਉਹਨੂੰ ਫਿਰ ਸਬਕ ਸਿਖਾਇਆ ਜਾਂਦਾ ਹੈ।
ਹੂੰ ਹੂੰ ਜੀ
ਤੇ ਸਬਕ ਸਿਖਾਉਣ ਦਾ ਤਰੀਕਾਕਾਰ ਅੱਜ ਕੱਲ੍ਹ ਇਹ ਹੈ ਕਿ ਅਖਬਾਰਾਂ ਦੇ, ਟੀਵੀ ਚੈਨਲਾਂ ਦੇ ਇਸ਼ਤਿਹਾਰ ਬੰਦ ਕਰ ਦਿਓ, ਤੇ ਜੇ ਇਸ਼ਤਿਹਾਰਾਂ ਤੋਂ ਬੰਦ ਕਰਨ ਤੋਂ ਬਾਅਦ ਵੀ ਕੋਈ ਨਹੀਂ ਜਰਕਦਾ, ਉਹਦੇ ਤੇ ਕੋਈ ਨਾ ਕੋਈ ਪੁੱਠਾ ਸਿੱਧਾ ਕੇਸ ਬਣਾ ਦਿਓ।
ਹੂੰ ਹੂੰ ਜੀ।
ਔਰ ਇੱਥੋਂ ਤੱਕ ਹੈ ਕਿ ਉਹਨਾਂ ਦੀ ਜਿਹੜੀ ਹੈਗੀ ਹੈ ਵਿਊਅਰਸ਼ਿਪ ਹੈ ਜਿਹੜੀ, ਉਹਨੂੰ ਡਾਊਨ ਕਰ ਦਿਓ, ਉਹਨੂੰ ਬੈਨ ਕਰਵਾ ਦਿਓ।
ਹੂੰ ਹੂੰ
ਬੜੇ ਤਰੀਕੇਕਾਰ ਹੈ ਉਹਦੇ ਨਾਲ, ਮਤਲਬ ਹੈ ਵੀ ਮੀਡੀਆ ਨੂੰ ਵੀ ਕੰਟਰੋਲ ਕਰਨ ਦਾ ਜਿਹੜਾ ਚਾਬਕ ਹੈ ਉਹ ਚਾਬਕ ਇਸ ਪਾਰਟੀ ਕੋਲੇ ਹੈਗਾ।
ਜੀ।
ਸੋ ਜੋ ਕੁਛ ਆਪਾਂ ਕਿਹਾ ਜਾਂ ਆਪਣੇ ਵਰਗੇ ਹੋਰ ਸੱਜਣ ਮਿੱਤਰ ਕਹਿੰਦੇ ਹੈ, ਉਹ ਇਨਫੋਰਮੇਸ਼ਨ ਸਾਰੀ ਉਹਨਾਂ ਦੇ ਕੋਲੇ ਪਹੁੰਚ ਜਾਂਦੀ ਹੈ। ਤਾਂ ਪ੍ਰਧਾਨ ਮੰਤਰੀ ਆਪਣੇ ਮੁੱਖ ਮੰਤਰੀ ਸਾਹਿਬ ਦੇ ਬਾਰੇ ਮੈਂ ਇੰਨੀ ਕਹਿਣੀ ਚਾਹੂੰਗਾ।
ਜੀ।
ਰਹੀ ਗੱਲ ਹੈ ਕਿ ਨਸ਼ਾ ਪੰਜਾਬ ਦੀ ਇੱਕ ਪ੍ਰੋਬਲਮ ਅੱਜ ਦੀ ਨਹੀਂ, ਬਹੁਤ ਪੁਰਾਣੀ ਹੈ।
ਜੀ।
ਔਰ ਮੇਰਾ ਮੰਨਣਾ ਇਹ ਹੈ ਕਿ ਇਹ ਨਸ਼ਾ ਇਕੱਲਾ ਪੰਜਾਬ ਦੀ ਪ੍ਰੋਬਲਮ ਨਹੀਂ, ਪੰਜਾਬ ਨੂੰ ਬਦਨਾਮ ਕੀਤਾ ਗਿਆ ਹੈ। ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਨਸ਼ੇ ਦਾ ਪ੍ਰਕੋਪ ਜਾਰੀ ਹੈ।
ਜੀ।
ਈਵਨ ਜੇ ਆਪਾਂ ਵਿਦੇਸ਼ਾਂ ਦੇ ਵਿੱਚ ਵੀ ਦੇਖੀਏ ਚੰਦੀ ਸਾਹਿਬ, ਤੁਸੀਂ ਕੈਨੇਡਾ 'ਚ ਦੇਖ ਲਓ, ਅਮਰੀਕਾ 'ਚ ਦੇਖ ਲਓ, ਇੱਥੇ ਵੀ ਨਸ਼ੇ ਦੀ ਅਲਾਮਤ ਨੇ ਦੇਸ਼ਾਂ ਨੂੰ ਆਪਣੀ ਚੁੰਗਲ ਦੇ ਵਿੱਚ ਲਿਆ ਹੋਇਆ ਹੈ।
ਬਿਲਕੁਲ ਜੀ। ਜੀ।
ਨਿੱਤ ਖਬਰਾਂ ਪੜ੍ਹਦੇ ਸੁਣਦੇ ਹਾਂ ਆਪਾਂ ਕਿ ਅਮਰੀਕਾ ਦੇ ਵਿੱਚ ਇੱਕ ਡਰੱਗ ਰੈਕਟ ਫੜਿਆ ਜੀ, ਇੰਨੇ ਡਾਲਰਸ ਦਾ ਆ ਚੱਲਦਾ ਸੀ।
ਜੀ।
ਇਵੇਂ ਜਿਵੇਂ ਕੈਨੇਡਾ ਦੀਆਂ ਖਬਰਾਂ ਆ ਜਾਂਦੀਆਂ ਕਿ ਬੜੇ ਲੰਬੇ ਸਮੇਂ ਤੋਂ ਇੱਥੋਂ ਦੀ ਪੁਲਿਸ, ਇੱਥੋਂ ਦੀਆਂ ਏਜੰਸੀਆਂ ਉਹਨਾਂ ਦੇ ਮਗਰ ਲੱਗੀਆਂ ਹੋਈਆਂ ਸੀ।
ਜੀ।
ਪਰ ਭਾਰਤ ਨੂੰ ਜੇ ਆਪਾਂ ਕਹਿ ਲਈਏ ਤਾਂ ਭਾਰਤ ਵੀ ਇਹ ਤੋਂ ਬਚਿਆ ਹੋਇਆ ਨਹੀਂ। ਭਾਰਤ ਦੇ ਵਿੱਚ ਪੰਜਾਬ ਇੱਕ ਅਜਿਹਾ ਸੂਬਾ ਜਿਹੜਾ ਸਰਹੱਦੀ ਸੂਬਾ ਹੈ, ਔਰ ਬਦਕਿਸਮਤੀ ਸਾਡੀ ਇਹ ਹੈ ਕਿ ਸਰਹੱਦੀ ਸੂਬਾ ਜਿਹੜਾ ਕਦੇ ਇੱਕ ਦੇਸ਼ ਦੇ ਵਿੱਚ ਹੀ ਹੁੰਦਾ ਸੀ, ਇੱਕੋ ਹੀ ਦੇਸ਼ ਹੁੰਦਾ ਸੀ, ਪੰਜਾਬ ਦੀਆਂ ਹੱਦਾਂ ਉਹ ਜਿਹੜੀਆਂ ਹੈਗੀਆਂ ਅਫਗਾਨਿਸਤਾਨ ਤੱਕ ਹੁੰਦੀਆਂ ਸੀ।
ਹੂੰ ਜੀ।
ਇਹ ਸੰਤਾਲੀ ਦੇ ਵਿੱਚ ਜਦੋਂ ਦੀ ਵੱਢ ਟੁੱਕ ਹੋਈ, ਇਹਨੂੰ ਵੰਡਿਆ ਗਿਆ, ਤਾਂ ਵੰਡਣ ਦੇ ਨਾਲ ਨਾਲ ਜਿਹੜੇ ਸਾਡੇ ਆਪਣੇ ਭੈਣ ਭਰਾ ਸੀ, ਜਿਨ੍ਹਾਂ ਨਾਲ ਸਾਡਾ ਪਿਆਰ ਸਤਿਕਾਰ ਬਹੁਤ ਜ਼ਿਆਦਾ ਸੀ, ਜਿਨ੍ਹਾਂ ਨੂੰ ਆਪਾਂ ਤਾਏ ਚਾਚੇ ਭੂਆ ਫੁੱਫੜ ਮਾਮੇ ਮਾਮੀਆਂ ਕਹਿੰਦੇ ਹੁੰਦੇ ਸੀ, ਤੇ ਆਪਾਂ ਇੱਕ ਦੂਜੇ ਦੇ ਲਹੂ ਦੇ ਪਿਆਸੇ ਹੋ ਗਏ।
ਹੂੰ
ਇੰਨਾ ਲਹੂ ਦਾ ਇੱਥੇ ਜਿਹੜਾ ਹੈਗਾ ਇੱਕ ਦਰਿਆ ਵਹਾਇਆ ਕਿ ਵੇਲੇ ਦੇ ਜਿਹੜੇ ਹੈਗੇ ਆ ਵੱਡੇ ਵੱਡੇ ਕਵੀ ਆ, ਉਹਨਾਂ ਕਵੀਆਂ ਨੇ ਵੀ ਉਹਨਾਂ ਦੇ ਉੱਤੇ ਆਪਣੇ ਕੀਰਨੇ ਪਾਏ ਸੀ, ਫਿਲਮਾਂ ਵੀ ਬਣੀਆਂ।
ਜੀ।
ਹੁਣ ਭਾਵੇਂ ਦੋਨਾਂ ਦੇਸ਼ਾਂ ਦੇ ਆਮ ਲੋਕਾਂ ਦਾ ਜਿਹੜਾ ਪਿਆਰ ਸਤਿਕਾਰ ਹੈ ਉਹ ਡੇ ਬਾਈ ਡੇ ਵੱਧਦਾ ਜਾ ਰਿਹਾ ਹੈ, ਲੇਕਿਨ ਜਦੋਂ ਸਰਕਾਰਾਂ ਦੀ ਆਪਸ ਵਿੱਚ ਨਾ ਬਣਦੀ ਹੋਵੇ ਔਰ ਇਹ ਆਪੋ ਆਪਣੀ ਉਹਨਾਂ ਦੀ ਜਿਹੜੀ ਹੈਗੀ ਹੈ ਯੁੱਧ ਨੀਤੀ ਹੁੰਦੀ ਹੈ, ਸਟ੍ਰੈਟਜੀ ਹੁੰਦੀ ਹੈ ਕਿ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ, ਆਪਣੇ ਆਪ ਨੂੰ ਤਕੜਾ ਦਿਖਾਉਣ ਵਾਸਤੇ ਉਹ ਬੜਾ ਕੁਝ ਕਰਦੇ ਹੈ।
ਜੀ ਜੀ
ਏਜੰਸੀਆਂ ਬੜਾ ਕੁਝ ਕਰਦੀਆਂ। ਇੱਕ ਦੇਸ਼ ਨੂੰ ਕਮਜ਼ੋਰ ਕਰਨਾ ਹੋਵੇ, ਉਹਦੇ ਵਿੱਚ ਨਸ਼ਿਆਂ ਦਾ ਕਰੋ ਹਿਸਾਬ ਕਿਤਾਬ, ਕਿਤੇ ਤੁਸੀਂ ਮਤਲਬ ਭੰਨ ਤੋੜ ਕਰਵਾ ਦਿਓ, ਕੁਝ ਚੱਲਦਾ ਹੈ, ਹਿੰਸਾ ਨੂੰ ਪ੍ਰਮੋਟ ਕਰੋ, ਇਹ ਦੋਨਾਂ ਦੇਸ਼ਾਂ ਦੀਆਂ ਏਜੰਸੀਆਂ ਕਰਦੀਆਂ।
ਹੂੰ ਹੂੰ ਜੀ
ਇਹ ਤਾਂ ਚਲੋ ਆਪਣੇ ਨੇੜੇ ਦੀਆਂ ਆ ਗਈਆਂ। ਅੱਜ ਕੱਲ੍ਹ ਦੀਆਂ ਏਜੰਸੀਆਂ ਨੂੰ ਦੇਖੀਏ ਤਾਂ ਇਹ ਇਲਜ਼ਾਮ ਲੱਗ ਰਹੇ ਹੈ ਕਿ ਭਾਰਤ ਦੀਆਂ ਏਜੰਸੀਆਂ ਕੈਨੇਡਾ ਤੇ ਅਮਰੀਕਾ ਤੱਕ ਵੀ ਮਾਰ ਕਰਦੀਆਂ ਔਰ ਉਹਦਾ ਖਮਿਆਜਾ ਵੀ ਭੁਗਤਣਾ ਪੈ ਰਿਹਾ, ਚਾਹੇ ਨਿੱਜਰ ਸਾਹਿਬ ਦਾ ਮਰਡਰ ਹੋਵੇ, ਚਾਹੇ ਗੁਰਪਤਵੰਤ ਸਿੰਘ ਪੰਨੂ ਨੂੰ ਕਤਲ ਕਰਨ ਦੀ ਸਾਜ਼ਿਸ਼ ਦਾ ਮਾਮਲਾ ਹੋਵੇ, ਗੱਲਾਂ ਆਪਣੇ ਸਾਹਮਣੇ ਹੈ।
ਹੂੰ ਹੂੰ ਜੀ
ਪਰ ਮੇਰਾ ਇਹ ਮੰਨਣਾ ਹੈ ਕਿ ਚੋਰ ਉਦੋਂ ਚੋਰੀ ਕਰਦਾ ਜਦੋਂ ਘਰ ਦੇ ਮਾਲਕ ਜਿਹੜੇ ਹੈ ਸੁਚੇਤ ਨਾ ਹੋਣ। ਜੇ ਤੁਸੀਂ ਆਪਣੇ ਘਰ ਦੀ ਤਾਲਾਬੰਦੀ ਕਰਕੇ ਰੱਖੋਗੇ, ਜੇ ਤੁਸੀਂ ਸੁਚੇਤ ਹੋ, ਅੱਜ ਦੇ ਜ਼ਮਾਨੇ 'ਚ ਤੁਹਾਡੇ ਕੋਲ ਕੈਮਰੇ ਵਗੈਰਾ ਬੜਾ ਕੁਝ ਹੈਗਾ ਜਿਹਦੇ ਨਾਲ ਤੁਸੀਂ ਦੂਰ ਦੁਰਾਡੇ ਵਿਦੇਸ਼ਾਂ 'ਚ ਫਿਰਦੇ ਵੀ ਆਪਣੇ ਘਰਾਂ ਦੀ ਨਿਗਰਾਨੀ ਕਰ ਸਕਦੇ ਹੋ।
ਹੂੰ ਜੀ ਜੀ ਜੀ
ਉਹਦੇ ਰਾਹੀਂ ਜੇ ਤੁਸੀਂ ਇੰਤਜ਼ਾਮਾਤ ਕਰਕੇ ਰੱਖੋ ਤਾਂ ਇਹਨੂੰ ਕੋਈ ਮਤਲਬ ਮੇਰਾ ਖਿਆਲ ਹੈ ਖਤਰੇ ਵਾਲੀ ਗੱਲ ਨਹੀਂ। ਠੀਕ ਹੈ, ਸਾਡੇ ਮੁੱਖ ਮੰਤਰੀ ਸਾਹਿਬ ਨੇ ਆਪਾਂ ਕੱਲ੍ਹ ਦੇ ਪ੍ਰੋਗਰਾਮ 'ਚ ਜ਼ਿਕਰ ਕੀਤਾ ਸੀ, ਪਰਸੋਂ ਡਿਪਟੀ ਕਮਿਸ਼ਨਰਾਂ ਦੀ ਮੀਟਿੰਗ ਲਈ ਸੀ।
ਜੀ
ਅਸਲ ਦੇ ਵਿੱਚ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਸ਼ਾਇਦ ਕਿਸੇ ਹੋਰ ਦੁਨੀਆ 'ਚ ਰਹਿੰਦੇ ਸੀ।
ਹੂੰ ਹੂੰ
ਉਹ ਮੰਨੀ ਬੈਠੇ ਸੀ ਕਿ ਜਦੋਂ ਵੀ ਚੋਣਾਂ ਹੋਇਆ ਕਰਨਗੀਆਂ ਤੇ ਉੱਨੀ ਸੌ ਬਾਈ ਵਰਗੇ ਆ ਵੀਹ ਸੌ ਬਾਈ ਵਰਗੇ ਰਿਜ਼ਲਟ ਹੀ ਆਇਆ ਕਰਨਗੇ।
ਜੀ
ਆਪਾਂ ਜਾਣਦੇ ਕਿ ਵੀਹ ਸੌ ਬਾਈ ਦੇ ਵਿੱਚ ਇੱਕ ਸੌ ਸਤਾਰਾਂ ਦੇ ਵਿੱਚ ਇਹਨਾਂ ਨੂੰ ਬਾਨਵੇਂ ਸੀਟਾਂ ਆ ਗਈਆਂ ਔਰ ਇਹੀ ਕਾਰਨ ਹੈ ਕਿ ਮੁੱਖ ਮੰਤਰੀ ਸਾਹਿਬ ਜਦੋਂ ਵੀ ਕਿਧਰੇ ਜਾਂਦੇ ਹੁੰਦੇ ਸੀ, ਇੱਕੋ ਤੀਰ ਜਿਹਾ ਵੀ ਛੱਡਦੇ ਹੁੰਦੇ ਸੀਗੇ, ਆਪਾਂ ਦੇਖਿਆ ਹਰ ਥਾਂ ਦੇ ਉੱਤੇ, ਤੇ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰਦੇ ਹੁੰਦੇ ਸੀ, ਨਾਲ ਧਮਕੀਆਂ ਵੀ ਦਿੰਦੇ ਹੁੰਦੇ ਸੀ ਵਿਰੋਧੀਆਂ ਨੂੰ ਵੀ ਨਿਕਲ ਲੈਣ ਦਿਓ ਇਲੈਕਸ਼ਨ, ਫਿਰ ਤੁੰਨੂਗਾ, ਤੈਨੂੰ ਵੀ ਤੁੰਨੂਗਾ ਮੈਂ, ਤੈਨੂੰ ਵੀ ਤੁੰਨੂਗਾ।
ਜੀ ਜੀ ਜੀ
ਲੇਕਿਨ ਲੋਕ ਜਿਹੜੇ ਹੈਗੇ ਉਹ ਕਿਸੇ ਬੰਦੇ ਦੀ ਪੋਲੀਟੀਕਲ ਔਕਾਤ ਕੀ ਹੈ ਉਹ ਦੱਸ ਦਿੰਦੇ ਹੈ।
ਬਿਲਕੁਲ
ਤੇ ਲੋਕਾਂ ਨੇ ਦਰਸਾਤਾ ਕਿ ਤੁਸੀਂ ਤਾਂ ਤੇਰਾਂ ਮੰਗਦੇ ਸੀ, ਮਿਲ ਗਿਆ ਤਿੰਨ ਹੈ।
ਜੀ
ਔਰ ਮੈਨੂੰ ਕੱਲ ਕਿਸੇ ਬੰਦੇ ਨਾਲ ਗੱਲ ਹੋ ਰਹੀ ਸੀ, ਇਹਨਾਂ ਦੀ ਪਾਰਟੀ ਦੇ ਬੜਾ ਕਰੀਬ ਹੈ, ਸਿਖਰਲੇ ਬੰਦਿਆਂ ਦੇ, ਉਹ ਕਹਿੰਦਾ ਜੀ ਹੁਣ ਤਾਂ ਮੰਨ ਚੁੱਕਿਆ ਵੀ ਸਤਾਈ ਸਾਡਾ ਬਣਦਾ ਕੁਛ ਨਹੀਂ, ਚਲੋ ਕੁਛ ਇਹੋ ਜਿਹੇ ਕੰਮ ਕਰ ਦਈਏ ਜਿਹਦੇ ਨਾਲ ਲੋਕ ਸਾਨੂੰ ਯਾਦ ਕਰਨ।
ਜੀ ਹੂੰ ਹੂੰ
ਪਰ ਜਿਹੜੇ ਕੰਮ ਕਰਨ ਲੱਗੇ, ਕੰਮ ਵੀ ਚੰਦੀ ਸਾਹਿਬ ਅਜਿਹੇ ਹੈ ਜਿਹਨਾਂ ਕੰਮਾਂ ਦਾ ਫਾਇਦਾ ਘੱਟ ਤੇ ਨੁਕਸਾਨ ਬੜਾ ਹੋ ਰਿਹਾ ਹੈ।
ਜੀ
ਕੱਲ ਜਿਹੜੀ ਮੀਟਿੰਗ ਕੀਤੀ ਹੈ ਸਾਰੇ ਕਪਤਾਨਾਂ ਦੇ ਨਾਲ, ਜੇ ਆਪਾਂ ਦੇਖੀਏ ਜ਼ਿਲ੍ਹੇ ਦੇ ਅਫਸਰਾਂ ਨਾਲ, ਕਮਿਸ਼ਨਰਾਂ ਦੇ ਨਾਲ, ਉਹਦੇ ਜੀ ਮੁੱਖ ਮੰਤਰੀ ਸਾਹਿਬ ਨੇ ਇੱਕ ਤਾਂ ਇਹ ਕਿਹਾ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਨਸ਼ਾ ਗੁਜਰਾਤ ਵਾਲੇ ਪਾਸੇ ਆਉਂਦਾ ਹੈ।
ਜੀ ਹੂੰ ਜੀ
ਪਰਸੋਂ ਇਹਨਾਂ ਨੇ ਕਿਹਾ ਸੀ ਕਿ ਸਰਹੱਦ ਪਾਰੋਂ ਆਉਂਦਾ ਤੇ ਮਹਾਰਾਸ਼ਟਰ ਤੋਂ ਆਉਂਦਾ ਹੈ।
ਜੀ
ਚਾਹੇ ਮਹਾਰਾਸ਼ਟਰ ਹੈ ਤੇ ਚਾਹੇ ਗੁਜਰਾਤ ਹੈ, ਉਹ ਬੰਦਰਗਾਹ ਹੈ।
ਹੂੰ ਹੂੰ
ਬੰਦਰਗਾਹਾਂ ਤੇ ਮਾਲ ਜਿਹੜਾ ਹੈਗਾ ਅਨਲੋਡ ਹੁੰਦਾ ਹੈ।
ਜੀ
ਬੰਦਰਗਾਹਾਂ ਦੇ ਉੱਤੇ ਚਲੋ ਜੇ ਵੱਡੇ ਜਹਾਜ਼ਾਂ ਰਾਹੀਂ ਨਾ ਆਊਗਾ ਤਾਂ ਜਿਹੜੀਆਂ ਆ ਤੁਹਾਡੀਆਂ ਜਸੂਸੀ ਕਿਸ਼ਤੀਆਂ ਹੁੰਦੀਆਂ, ਛੋਟੀਆਂ ਕਿਸ਼ਤੀਆਂ ਹੁੰਦੀਆਂ, ਮੱਛੀਆਂ ਵਾਲੀਆਂ ਕਿਸ਼ਤੀਆਂ ਹੁੰਦੀਆਂ, ਮਾਲ ਇਹਨਾਂ ਰਾਹੀਂ ਵੀ ਆ ਜਾਂਦਾ ਹੈ।
ਜੀ ਜੀ
ਅਕਸਰ ਉਹ ਲੈਂਡ ਉੱਥੇ ਕਰਦਾ, ਉਹਨਾਂ ਦਾ ਪੰਜਾਬ 'ਚ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਜਦੋਂ ਅਸੀਂ ਕਹਿੰਦੇ ਵੀ ਸਾਡਾ ਸਿਸਟਮ ਇੰਨਾ ਮਜ਼ਬੂਤ ਹੈ, ਇੱਥੇ ਤਾਂ ਕੀੜੀ ਵੀ ਤੁਰਦੀ ਦਿਖਦੀ ਹੈ, ਸਾਡਾ ਪੁਲਿਸ ਪ੍ਰਬੰਧ ਇੰਨਾ ਜ਼ਿਆਦਾ, ਤੇ ਉਹ ਫਿਰ ਇੱਥੇ ਮਾਲ ਕਿਹਦੇ ਕੋਲੇ ਆਉਂਦਾ ਹੈ?
ਜੀ
ਉਹਨਾਂ ਨੂੰ ਅਸੀਂ ਕਿਉਂ ਨਹੀਂ ਗ੍ਰਿਫਤਾਰ ਕਰਦੇ?
ਹੂੰ ਹੂੰ
ਪਿਛਲੇ ਸਮਿਆਂ ਦੇ ਵਿੱਚ ਜਾਂ ਜਦੋਂ ਵੀ ਕੋਈ ਰੌਲਾ ਪੈਂਦਾ, ਨਸ਼ਿਆਂ ਦੀ ਗੱਲ ਹੁੰਦੀ ਹੈ, ਹੁਣ ਤੁਸੀਂ ਦੇਖੋ ਕਿ ਇਸ ਵੇਲੇ ਡੇਲੀ ਇੱਕ ਬੰਦੇ ਦੀ ਐਵਰੇਜ ਮੌਤ ਹੁੰਦੀ ਹੈ।
ਜੀ
ਕੱਲ ਆਪਾਂ ਗੱਲ ਕੀਤੀ ਸੀ ਚੌਦਾਂ ਦਿਨਾਂ ਚੌਦਾਂ ਬੰਦੇ ਮਰ ਗਏ, ਉਸ ਤੋਂ ਬਾਅਦ ਮੈਂ ਅਖਬਾਰਾਂ ਪੜ੍ਹੀਆਂ, ਕਹਿੰਦੇ ਜੀ ਦਿਨ ਪੰਦਰਾਂ ਹੋ ਗਏ ਤੇ ਪੰਦਰਾਂ ਮਰ ਗਏ ਹੈ।
ਜੀ
ਸ਼ਾਇਦ ਹੁਣ ਅਖਬਾਰਾਂ ਚੱਕਾਂਗੇ ਤਾਂ ਸੋਲਾਂ ਸਤਾਰਾਂ ਹੋ ਗਏ ਹੋਣਗੇ। ਇਹ ਮੌਤਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ, ਇਹਨਾਂ ਨੂੰ ਨਸ਼ਾ ਜਾਂਦਾ ਕਿੱਥੋਂ ਹੈ?
ਜੀ
ਔਰ ਇਹ ਨਸ਼ੇ ਦੇ ਮਾਮਲੇ ਵਿੱਚ ਆਪਾਂ ਦੇਖੀਏ, ਫੜਾ ਫੜਾਈ ਜ਼ਰੂਰ ਉਦੋਂ ਹੁੰਦੀ ਹੈ ਜਦੋਂ ਰੌਲਾ ਬਾਹਲਾ ਪੈ ਜਾਂਦਾ ਹੈ।
ਜੀ
ਰੌਲਾ ਪੈ ਗਿਆ, ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਲਾ ਲਈ ਤੇ ਉਹਨਾਂ ਨੇ ਕਹਿ ਦਿੱਤਾ ਜੀ ਗੁਜਰਾਤ ਤੋਂ ਨਸ਼ਾ ਆਉਂਦਾ ਬੰਦ ਕਰ ਦਿਓ।
ਹੂੰ ਹੂੰ
ਨਾਲ ਉਹਨਾਂ ਨੇ ਕਹਿ ਦਿੱਤਾ ਕਿ ਹੇਠਲੇ ਪੱਧਰ ਦੇ ਪੰਜਾਹ ਹਜ਼ਾਰ ਪੁਲਿਸ ਕਰਮਚਾਰੀ, ਉਹਨਾਂ ਦੀਆਂ ਅਸੀਂ ਬਦਲੀਆਂ ਕਰ ਦੇਣਗੇ, ਹੁਕਮ ਕਰਤੇ ਹੈ ਜੀ।
ਜੀ ਹੂੰ
ਕਹਿੰਦੇ ਹੁਣ ਬਦਲੀਆਂ ਕਿਹਦੀਆਂ ਕੀਤੀਆਂ ਜਾਣਗੀਆਂ ਜੀ? ਸਿਪਾਹੀ, ਹੌਲਦਾਰ, A S I, sub inspector, inspector rank ਤੱਕ ਦੇ ਬੰਦੇ ਹੈ, ਇਹਨਾਂ ਦੀਆਂ ਬਦਲੀਆਂ ਕਰ ਦਿੱਤੀਆਂ ਜਾਣਗੀਆਂ।
ਜੀ ਜੀ
ਪਰ ਕੀ ਅਸੀਂ ਇਹ ਕਹਾਂਗੇ ਵੀ ਪੰਜਾਬ ਪੁਲਿਸ ਜਿੰਨੀ ਵੀ ਹੈਗੀ ਹੈ ਸਾਰੀ ਦੀ ਸਾਰੀ ਕਰਪਟ ਹੈ?
ਜੀ
ਕੀ ਪੰਜਾਬ ਪੁਲਿਸ ਸਾਰੀ ਦੀ ਸਾਰੀ ਨਸ਼ੇ ਵਿਕਵਾਉਂਦੀ ਹੈ? ਕੀ ਪੰਜਾਬ ਪੁਲਿਸ ਜਿਹੜੀ ਹੈਗੀ ਸਾਰੀ ਦੀ ਸਾਰੀ ਜਿਹੜੀ ਹੈਗੀ ਹੈ ਉਹ ਅਰਥਹੀਨ ਹੋ ਕੇ ਰਹਿ ਗਈ ਹੈ?
ਜੀ
ਇਹ ਗੱਲ ਨਹੀਂ ਹੈ। ਕਾਲੀਆਂ ਭੇਡਾਂ ਹਰ ਥਾਂ ਦੇ ਉੱਤੇ, ਪਰ ਸਵਾਲ ਇਹ ਹੈ ਕਿ ਤੁਸੀਂ ਹੱਥ ਕਿਹਨੂੰ ਪਾਉਣੇ ਹੋ।
ਹੂੰ ਹੂੰ
ਇੱਕ ਤਾਂ ਇਹ ਤੁਸੀਂ ਦੇਖੋ ਕਿ ਜਿਹੜੇ ਅਫਸਰ, ਜਿਹੜੇ ਪੁਲਿਸ ਅਫਸਰ ਅਕਾਲੀ ਦਲ ਦੇ ਰਾਜ ਭਾਗ ਦੇ ਵਿੱਚ ਉੱਚ ਅਹੁਦੇ ਤੇ ਤਾਇਨਾਤ ਸੀਗੇ, ਜ਼ਿਲ੍ਹਿਆਂ ਦੇ ਐਸਐਸਪੀ ਸੀ, ਡੀਆਈਜੀ ਸੀ, ਸਟੇਟਾਂ ਦੇ ਰਾਜਾਂ ਦੇ ਵਿੱਚ, ਆਪਣਾ ਰੇਂਜਾਂ ਦੇ ਵਿੱਚ, ਔਰ ਉਹ ਤੋਂ ਬਾਅਦ ਉਹ ਕਾਂਗਰਸ ਦੇ ਰਾਜ ਦੇ ਵਿੱਚ ਵੀ ਰਹੇ।
ਜੀ ਹੂੰ ਹੂੰ
ਕੀ ਭਗਵੰਤ ਮਾਨ ਦੀ ਸਰਕਾਰ ਨੇ ਆ ਕੇ ਉਹਨਾਂ ਨੂੰ ਲਾਂਭੇ ਕਰਤਾ?
ਹੂੰ ਹੂੰ
ਅੱਜ ਸਾਰੇ ਦੇ ਸਾਰੇ ਬੰਦੇ ਪ੍ਰਾਈਮ ਪੋਸਟਾਂ ਤੇ ਬੈਠੇ ਹੈ।
ਬਿਲਕੁਲ ਜੀ।
ਨਾ ਸਿਰਫ ਪ੍ਰਾਈਮ ਪੋਸਟਾਂ ਤੇ ਬੈਠੇ, ਕ੍ਰਾਈਮ ਉਹਨਾਂ ਦਾ ਉਵੇਂ ਜਿਵੇਂ ਜਾਰੀ ਹੈ, ਰਿਸ਼ਵਤ ਲੈਣ ਵਾਲਾ ਵੀ ਆਪਾਂ ਇਹਨੂੰ ਕ੍ਰਾਈਮ ਹੀ ਕਹਾਂਗੇ।
ਹੂੰ ਹੂੰ
ਇੱਕ ਦੋ ਕਮਿਸ਼ਨਰਾਂ ਨੂੰ ਤਾਂ ਮੈਂ ਜਾਣਦਾ ਜਿਹੜੇ ਕਮਿਸ਼ਨਰ ਸੁਖਬੀਰ ਸਿੰਘ ਬਾਦਲ ਨਹੀਂ, ਸੁਖਬੀਰ ਸਿੰਘ ਬਾਦਲ ਦੇ ਕਰਿੰਦਿਆਂ ਦੇ ਵੀ ਚਰਨੀ ਹੱਥ ਲਾਉਂਦੇ ਹੁੰਦੇ ਸੀ, ਜਿਹੜੇ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਪ੍ਰਮੋਟ ਕਰਦੇ ਹੁੰਦੇ ਸੀ, ਗੈਂਗਸਟਰਾਂ ਨੂੰ ਨਾਲ ਬਹਾਉਂਦੇ ਹੁੰਦੇ ਸੀ, ਨਾਲ ਬਹਾ ਕੇ ਚਾਹ ਪਾਣੀ ਪੀਂਦੇ ਹੁੰਦੇ ਸੀ ਉਹਨਾਂ ਗੈਂਗਸਟਰਾਂ ਨੂੰ ਜਿਨ੍ਹਾਂ ਨੂੰ ਸਿਆਸਤਦਾਨਾਂ ਦਾ ਥਾਪੜਾ ਹੁੰਦਾ ਸੀ।
ਜੀ ਹੂੰ ਹੂੰ ਜੀ
ਤੇ ਉਹ ਪੁਲਿਸ ਅਫਸਰ ਕਿੱਥੇ ਹੈ ਜੀ ਅੱਜ? ਉਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਲੱਗੇ ਹੋਏ ਹੈ। ਇਹ ਦੇਖੋ ਤੁਸੀਂ ਇਹ ਸਥਿਤੀ ਕੀ ਹੈ।
ਹੂੰ ਹੂੰ
ਦੋ ਪੁਲਿਸ ਅਫਸਰਾਂ ਦਾ ਜ਼ਿਕਰ ਮੈਂ ਹੋਰ ਕਰਨਾ ਚਾਹੂੰਗਾ। ਸਰਦਾਰ ਆਪਣੇ ਸਿੱਧੂ ਸਾਹਿਬ ਹੁੰਦੇ ਸੀ, ਹਰਪ੍ਰੀਤ ਸਿੰਘ ਸਿੱਧੂ, ਏਡੀਜੀਪੀ ਲਾਇਆ ਸੀ ਉਹਨਾਂ ਨੂੰ ਇਹਦਾ ਤੁਹਾਡਾ ਐਸਟੀਐਫ ਦਾ।
ਜੀ ਹੂੰ ਹੂੰ
ਉਹਨਾਂ ਨੇ ਇੱਕ ਜਿਹੜੀ ਹੈਗੀ ਹੈ ਵੱਡੀ ਮਾਰ ਮਾਰੀ ਸੀ। ਉਹਨਾਂ ਨੇ ਇੱਕ ਤਰੀਕੇ ਨਾਲ ਜਿਹਨੂੰ ਆਪਾਂ ਤਫਤੀਸ਼ ਕਹਿੰਦੇ, ਉਹਨਾਂ ਨੇ ਤਫਤੀਸ਼ ਕੀਤੀ ਸੀ ਵੀ ਜਿਹੜੇ ਬੰਦੇ ਜਿੰਨਿਆਂ ਤੋਂ ਨਸ਼ਾ ਬਰਾਮਦ ਹੋ ਜਾਂਦਾ ਹੈ, ਕੀ ਉਹਨਾਂ ਬੰਦਿਆਂ ਨੂੰ ਸਜ਼ਾਵਾਂ ਹੋਈਆਂ?
ਜੀ
ਉਹਨਾਂ ਨੇ ਜਦੋਂ ਰਿਕਾਰਡ ਚੱਕ ਕੇ ਦੇਖਿਆ ਨਾ ਜ਼ਿਲ੍ਹਾ ਤਰਨ ਤਾਰਨ ਦਾ, ਤਾਂ ਉੱਥੇ ਆਇਆ ਕਿ ਜਿੰਨੇ ਨਸ਼ੇ ਦੀਆਂ ਵੱਡੀਆਂ ਵੱਡੀਆਂ ਖੇਪਾਂ ਫੜੀਆਂ ਸੀ, ਕੁਇੰਟਲਾਂ ਦੇ ਵਿੱਚ, ਕਿਲੋਆਂ ਦੇ ਵਿੱਚ ਜਿਹੜਾ ਉਹਨਾਂ ਨੇ ਬਰਾਮਦਗੀ ਕੀਤੀ, ਉਹਨਾਂ ਦੀਆਂ ਖਬਰਾਂ ਲੱਗੀਆਂ ਵੱਡੀਆਂ ਵੱਡੀਆਂ ਵੀ ਬੜਾ ਪੁਲਿਸ ਕੰਮ ਕਰਦੀ ਹੈ।
ਜੀ
ਤੇ ਵੇਖੀਦਾ ਸੀ ਵੀ ਉਹਨਾਂ ਚੋਂ ਸਜ਼ਾਵਾਂ ਕਿੰਨਿਆਂ ਨੂੰ ਹੋਈਆਂ।
ਜੀ
ਚੰਦੀ ਸਾਹਿਬ, ਜਦੋਂ ਸਜ਼ਾਵਾਂ ਵਾਲਾ ਮਾਮਲਾ ਦੇਖਿਆ ਤਾਂ ਬਿਲਕੁਲ ਕੁਝ ਵੀ ਨਹੀਂ ਸੀ, ਸਜ਼ਾਵਾਂ ਹੋਈਆਂ ਹੀ ਨਹੀਂ ਸੀ, ਬੰਦੇ ਬਰੀ ਹੋ ਗਏ।
ਜੀ ਹੂੰ
ਬਰੀ ਕਿਉਂ ਹੋ ਗਏ? ਕਿਉਂਕਿ ਜਿਹੜੇ ਬੰਦਿਆਂ ਨੇ ਕੇਸ ਰਜਿਸਟਰ ਕੀਤੇ, ਜਿਨ੍ਹਾਂ ਨੇ ਤਫਤੀਸ਼ ਕੀਤੀ, ਉਹਦਾ ਉਹਦੇ ਵਾਸਤੇ ਸਮਰੱਥ ਹੀ ਨਹੀਂ ਸੀਗੇ।
ਜੀ
ਐਨਡੀਪੀਐਸ ਐਕਟ ਦੇ ਮੁਤਾਬਕ ਰੈਗੂਲਰ ਸਬ ਇੰਸਪੈਕਟਰ ਜਿਹੜਾ ਹੈਗਾ ਉਹ ਕੇਸ ਰਜਿਸਟਰ ਕਰ ਸਕਦਾ, ਜਾਂਚ ਕਰ ਸਕਦਾ।
ਜੀ
ਪਰ ਉਹ ਤਾਂ ਉਹ ਸੀ ਜਿਹੜੇ ਸਿਪਾਹੀਆਂ ਤੋਂ ਤਰੱਕੀਆਂ ਦੇ ਕੇ ਹੌਲਦਾਰ ਬਣਾਏ, ਹੌਲਦਾਰਾਂ ਤੋਂ ਕੱਚੇ ਆਰਜੀ ਬਣਾਏ ਵੇ, ਇੰਸਪੈਕਟਰਾਂ ਤੱਕ ਲਿਆਂਦੇ ਵੇ।
ਜੀ
ਕਾਗਜ਼ਾਂ ਦੇ ਵਿੱਚੋਂ ਸਿਪਾਹੀ ਹੌਲਦਾਰ ਸੀ ਤੇ ਜਿਹੜੇ ਸਟਾਰ ਲੱਗੇ ਸੀ ਮੋਢਿਆਂ ਤੇ ਉਹ ਇੰਸਪੈਕਟਰ ਸੀ।
ਜੀ
ਉਹ ਤਫਤੀਸ਼ਾਂ ਕਰਦੇ ਸੀ, ਉਹ ਫੜ ਲੈਂਦੇ ਸੀ, ਫੜ ਕੇ ਚਲਾਨ ਕਰ ਦਿੰਦੇ ਸੀ, ਪੈਸੇ ਪੂਸੇ ਲੈ ਲੈਂਦੇ ਸੀਗੇ ਔਰ ਉਹ ਬੰਦੇ ਬਰੀ ਹੋਈ ਜਾਂਦੇ ਸੀ।
ਹੂੰ ਹੂੰ
ਉਹਦੇ ਤੇ ਫਿਰ ਜਦੋਂ ਉਹਨਾਂ ਨੇ ਪੜਤਾਲ ਗਾਂਹ ਕੀਤੀ ਤੇ ਇੰਦਰਜੀਤ ਸਿੰਘ ਨਾਂ ਦਾ ਇੱਕ ਇੰਸਪੈਕਟਰ ਫੜਿਆ ਗਿਆ।
ਜੀ
ਉਹਦੀ ਇੰਟਰੋਗੇਸ਼ਨ ਕੀਤੀ, ਉਹ ਤੋਂ ਪਤਾ ਲੱਗਿਆ ਜੀ ਰਾਜਜੀਤ ਸਿੰਘ ਜਿਹੜਾ ਇੱਕ ਐਸਐਸਪੀ ਸੀ, ਗੱਲ ਉਹਦੇ ਤੱਕ ਪਹੁੰਚ ਗਈ।
ਜੀ
ਸਿੱਧੂ ਸਾਹਿਬ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ। ਸਿੱਧੂ ਸਾਹਿਬ ਵਿਚਾਰੇ ਮਤਲਬ ਜਿਹੜੇ ਆਪ ਹੀ ਉਹਨਾਂ ਨੂੰ ਇੱਕ ਕਿਸਮ ਦੀ ਤਾਲਾਬੰਦੀ ਕਰਤੀ, ਹੱਥ ਬੰਨ੍ਹ ਤੇ ਕਿ ਤੁਸੀਂ ਕੁਛ ਨਹੀਂ ਕਰਨਾ।
ਜੀ
ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਉਣ ਲੱਗੀ, ਇਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਜੀ ਆਪਾਂ ਨਸ਼ੇ ਖਤਮ ਕਰਦੇ ਹਾਂ।
ਹੂੰ ਹੂੰ
ਕਹਿੰਦੇ ਜੀ ਮੈਂ ਮਦਦ ਕਰੂੰਗਾ। ਉਹਨਾਂ ਨੂੰ ਪੰਜਾਬ ਦੇ ਵਿੱਚ ਲਾਉਣ ਦੀ ਗੱਲ ਕੀਤੀ ਗਈ, ਲੇਕਿਨ ਸ਼ਰਤਾਂ ਇਹੋ ਜਿਹੀਆਂ ਰੱਖਣ ਲੱਗ ਗਏ, ਉਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਤੀ, ਉਹ ਪੰਜਾਬ ਛੱਡ ਕੇ ਚਲੇ ਗਏ।
ਜੀ
ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹਨਾਂ ਦੇ ਕੋਲ ਇੱਕ ਵਾਸਟ ਤਜਰਬਾ ਹੈ, ਬਹੁਤ ਲੰਬਾ ਤਜਰਬਾ ਹੈ, ਉਹ ਪਿੱਟੀ ਜਾਂਦੇ, ਅੱਜ ਵੀ ਕਹੀ ਜਾਂਦੇ ਆ ਕਿ ਮੇਰੇ ਸ਼ਹਿਰ ਦੇ ਜਿਹੜੇ ਦੋ ਅਫਸਰ ਹੈ, ਉਹ ਅਫਸਰ ਜਿਹੜੇ ਹੈਗੇ ਆ ਜੀ ਉਹ ਪੁਰਾਣੀ ਕਾਂਗਰਸ ਸਰਕਾਰ ਵੇਲੇ ਵੀ ਹੁੰਦੇ ਸੀ, ਅਕਾਲੀਆਂ ਵੇਲੇ ਹੁੰਦੇ ਸੀ, ਅੱਜ ਵੀ ਹੈਗੇ ਆ।
ਹੂੰ ਹੂੰ
ਨਸ਼ਾ ਉਹ ਵਿਕਵਾਉਂਦੇ, ਉਹਨਾਂ ਨੂੰ ਬਦਲ ਦਿਓ ਤਾਂ ਬਦਲਣੇ ਤੇ ਹੇਠਲੀ ਪੁਲਿਸ ਬਦਲਣ ਦੀਆਂ ਗੱਲਾਂ ਕਰਨ ਲੱਗ ਪਈ।
ਜੀ
ਇਵੇਂ ਜਿਵੇਂ ਆਪਾਂ ਦੇਖੀਏ ਤਾਂ ਰਾਜਜੀਤ ਸਿੰਘ ਦੇ ਵਾਰੰਟ ਨਿਕਲੇ ਹੋਏ ਆ, ਸੁਪਰੀਮ ਕੋਰਟ ਤੱਕ ਉਹਨੂੰ ਰਾਹਤ ਨਹੀਂ ਮਿਲੀ।
ਹੂੰ ਹੂੰ
ਕੀ ਪੰਜਾਬ ਪੁਲਿਸ ਜਿਹੜੀ ਕਲਕੱਤੇ ਤੋਂ ਜਾ ਕੇ ਅੱਤਵਾਦੀ ਫੜ ਸਕਦੀ ਹੈ, ਜਿਹਨਾਂ ਨੂੰ ਜਾਂ ਗੈਂਗਸਟਰ ਕਹਿੰਦੀ ਹੈ, ਉਹਨਾਂ ਨੂੰ ਫੜ ਲੈਂਦੀ ਹੈ, ਉਹਨਾਂ ਤੋਂ ਰਾਜਜੀਤ ਸਿੰਘ ਕਿਉਂ ਨਹੀਂ ਫੜਿਆ ਜਾਂਦਾ?
ਹੂੰ ਜੀ ਜੀ
ਇਸ ਕਰਕੇ ਨਹੀਂ ਨਾ ਫੜਿਆ ਜਾਂਦਾ ਕਿ ਤੰਤਰ ਜਿਹੜਾ ਹੈਗਾ, ਤੰਤਰ ਉਹਦੀ ਮਦਦ ਕਰਦਾ ਹੈ। ਉੱਪਰ ਤੋਂ ਲੈ ਕੇ ਹੇਠਲੇ ਅਫਸਰਾਂ ਤੱਕ ਇੱਕ ਚੇਨ ਹੈ, ਜਿਨ੍ਹਾਂ ਅਫਸਰਾਂ ਦੇ ਕੋਲੇ ਮਾਲ ਜਾਂਦਾ ਸੀ ਉਹ ਆਪਦੇ ਕਰਿੰਦੇ ਨੂੰ ਬਚਾ ਰਹੇ ਹੈ।
ਜੀ
ਇਵੇਂ ਜਿਵੇਂ ਇੱਕ ਡੀਆਈਜੀ ਹੁੰਦਾ ਸੀ ਇੰਦਰਵੀਰ ਸਿੰਘ, ਫਿਰੋਜ਼ਪੁਰ ਲੱਗਿਆ ਸੀ।
ਬਿਲਕੁਲ ਜੀ
ਇੰਦਰਵੀਰ ਸਿੰਘ ਦੇ ਉੱਤੇ ਰਣਜੀਤ ਸਿੰਘ ਢਿੱਲੋਂ ਅੱਜ ਕੱਲ੍ਹ ਕਮਿਸ਼ਨਰ ਲੱਗੇ ਹੋਏ ਆ ਲੁਧਿਆਣਾ 'ਚ, ਉਹਨਾਂ ਦਿਨਾਂ ਦੇ ਵਿੱਚ ਉਹ ਐਸਐਸਪੀ ਤਰਨਤਾਰਨ ਹੁੰਦੇ ਸੀ। ਉਹਨਾਂ ਨੇ ਦੇਖਿਆ ਵੀ ਇਹ ਤੇ ਗੜਬੜ ਹੋਈ ਜਾਂਦੀ ਹੈ, ਉਹਨਾਂ ਨੇ ਕੁਝ ਬੰਦੇ ਫੜ ਲਏ। ਜਿਹੜੇ ਬੰਦੇ ਉਹਨਾਂ ਨੇ ਫੜੇ ਸੀ, ਉਹਨਾਂ ਬੰਦਿਆਂ ਨੂੰ ਬੇਗੁਨਾਹ ਕਰਾਰ ਦੇਣ ਵਾਸਤੇ, ਉਹਨਾਂ ਨੂੰ ਛੱਡਣ ਵਾਸਤੇ ਲੱਖਾਂ ਰੁਪਈਆਂ ਦੀਆਂ ਸੌਦੇਬਾਜ਼ੀਆਂ ਕਰ ਲਈਆਂ।
ਹੂੰ ਹੂੰ ਜੀ
ਉਹਨਾਂ ਸੌਦੇਬਾਜ਼ੀਆਂ ਦਾ ਰੌਲਾ ਪੈ ਗਿਆ। ਅਲਟੀਮੇਟਲੀ ਇੱਕ ਡੀਐਸਪੀ ਗ੍ਰਿਫਤਾਰ ਕਰ ਲਿਆ, ਫਰੀਦਕੋਟ ਲੱਗਿਆ ਹੋਇਆ ਸੀ, ਜਿਹੜਾ ਸੌਦੇਬਾਜ਼ੀ ਕਰਾਉਂਦਾ ਸੀ।
ਜੀ
ਉਹਨੂੰ ਇੰਟਰੋਗੇਟ ਕੀਤਾ ਜਦੋਂ, ਤੇ ਇੰਟਰੋਗੇਸ਼ਨ ਦੇ ਵਿੱਚ ਉਹਨੇ ਦੱਸਤਾ ਜੀ ਮਾਲ ਤਾਂ ਡੀਆਈਜੀ ਸਾਹਿਬ ਕੋਲੇ ਵੀ ਜਾਂਦਾ ਹੈ।
ਹੂੰ ਹੂੰ
ਡੀਆਈਜੀ ਸਾਹਿਬ ਦੇ ਖਿਲਾਫ ਮਾਮਲਾ ਵਿਜੀਲੈਂਸ ਕੋਲੇ ਚਲਾ ਗਿਆ। ਵਿਜੀਲੈਂਸ ਦੇ ਚੀਫ ਬਰਿੰਦਰ ਕੁਮਾਰ ਹੋਰਾਂ ਨੇ ਜਿਹੜੀ ਹੈ ਜਾਂਚ ਕਰਵਾਈ ਔਰ ਜਾਂਚ ਕਰਵਾ ਕੇ ਪਤਾ ਲੱਗਿਆ ਹੁਣ ਉਹ ਬੰਦਾ ਵਾਂਟਡ ਹੈ। ਉਹ ਬੰਦਾ ਪੁਲਿਸ ਟ੍ਰੇਨਿੰਗ ਕਾਲਜ ਜਿਹੜੀ ਆਪਣਾ ਪੁਲਿਸ ਅਕੈਡਮੀ ਫਿਲੌਰ ਦੇ ਵਿੱਚ ਲੱਗਿਆ ਅੱਜ ਵੀ ਤਾਇਨਾਤ ਹੈ।
ਜੀ ਜੀ ਹੂੰ
ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਣਾ, ਕਈ ਮਹੀਨੇ ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਉੱਥੇ ਗਏ ਸੀਗੇ ਤੁਹਾਡੇ ਪੁਲਿਸ ਅਕੈਡਮੀ ਫਿਲੌਰ 'ਚ, ਉੱਥੇ ਇੱਕ ਫੰਕਸ਼ਨ ਹੋਇਆ ਸੀ ਤੇ ਉਹ ਮੁੱਖ ਮੰਤਰੀ ਸਾਹਿਬ ਦੇ ਨਾਲ ਖੜਾ ਹੈ।
ਜੀ ਹੂੰ
ਪਤੰਦਰੋਂ ਤੁਸੀਂ ਬਦਲੀ ਜਾਂਦੇ ਹੋ ਸਿਪਾਹੀਆਂ ਹੌਲਦਾਰਾਂ ਨੂੰ, ਜਿਹੜੇ ਵੱਡੇ ਵੱਡੇ ਭੱਬੂ ਹੈ, ਜਿਹੜੇ ਕੰਮ ਕਰਦੇ ਆ, ਉਹ ਤਾਂ ਅਜੇ ਵੀ ਉੱਚੇ ਅਹੁਦਿਆਂ ਤੇ ਤਾਇਨਾਤ ਹੈ।
ਜੀ
ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਬੇਈਮਾਨ ਤੇ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਸਾਰੇ ਭਲੇ ਮਾਨਸ ਹੈ, ਪਰ ਚੰਦੀ ਸਾਹਿਬ ਘਬਰਾਹਟ ਇੰਨੀ ਕਿਉਂ ਹੋ ਗਈ ਕਿ ਤੁਸੀਂ ਸਿਪਾਹੀਆਂ ਹੌਲਦਾਰਾਂ ਨੂੰ ਬਦਲਦੇ ਹੋ, ਵੱਡੇ ਚੋਰਾਂ ਨੂੰ ਤੁਸੀਂ ਫੜਦੇ ਨਹੀਂ, ਉਹਨਾਂ ਨੂੰ ਤੁਸੀਂ ਡਿਸਮਿਸ ਨਹੀਂ ਕਰਦੇ, ਉਹਨਾਂ ਦੇ ਖਿਲਾਫ ਤੁਸੀਂ ਕਾਰਵਾਈ ਨਹੀਂ ਕਰਦੇ।
ਹੂੰ ਜੀ
ਇੱਕ ਅੱਧੇ ਨੂੰ ਡਿਸਮਿਸ ਕਰਤਾ ਤਾਂ ਕੋਈ ਖਾਸ ਗੱਲ ਨਹੀਂ ਹੈ।
ਜੀ
ਵੱਡੇ ਬੰਦਿਆਂ ਨੂੰ, ਜਿਹਨੇ ਜਿਹੜੇ ਵੱਡੇ ਬੰਦੇ ਅਕਾਲੀਆਂ ਕਾਂਗਰਸੀਆਂ ਵੇਲੇ ਉਹਨਾਂ ਦੇ ਨਾਲ ਰਲੇ ਹੋਏ ਸੀ, ਉਹ ਅੱਜ ਵੀ ਉੱਚੇ ਅਹੁਦਿਆਂ ਤੇ ਤਾਇਨਾਤ ਹੈ। ਮੇਰੇ ਖਿਆਲ ਮੁਤਾਬਕ ਇੱਕ ਖਾਮ ਖਿਆਲੀ ਹੈ।
ਹੂੰ ਹੂੰ
ਆਪਾਂ ਆਹ ਕਰਤਾ ਜੀ, ਆਪਾਂ ਆਹ ਕਰਤਾ ਜੀ, ਗੁਜਰਾਤ ਤੋਂ ਨਸ਼ਾ ਆਉਂਦਾ ਜੀ, ਅਸੀਂ ਪੰਜਾਹ ਹਜ਼ਾਰ ਬੰਦਾ ਬਦਲ ਦੇਣਾ ਜੀ, ਇਹਦੇ ਨਾਲ ਕੱਖ ਫਰਕ ਨਹੀਂ ਪੈਣਾ ਜਿੰਨੀ ਦੇਰ ਤੱਕ ਤੁਸੀਂ ਗਰਮ ਲੋਹੇ ਤੇ ਸੱਟ ਨਹੀਂ ਮਾਰਦੇ, ਜਿੰਨੀ ਦੇਰ ਤੱਕ ਵੱਡੀਆਂ ਜਿਹੜੀਆਂ ਜਿਹੜੀਆਂ ਆਪਾਂ ਵੱਡੀਆਂ ਕਹਿ ਸਕਦੇ ਹੈ ਕੁਰਪਟ ਭੇਡਾਂ, ਉਹਨਾਂ ਕੁਰਪਟ ਭੇਡਾਂ ਨੂੰ ਫੜ ਕੇ ਤੁਸੀਂ ਕਿੱਲੇ ਤੇ ਨਹੀਂ ਨਾ ਟੰਗਦੇ, ਉਨੀ ਦੇਰ ਤੱਕ ਇਹ ਮਾਮਲਾ ਹੱਲ ਨਹੀਂ ਹੋ ਸਕਦਾ।
ਜੀ ਹੂੰ ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਕਿ ਜਦੋਂ ਕੋਈ ਐਸਾ ਵੈਸਾ ਰੌਲਾ ਪੈ ਜਾਂਦਾ ਹੈ, ਸਾਰੇ ਪੰਜਾਬ ਦੇ ਵਿੱਚ ਕਹਿੰਦੇ ਲਓ ਜੀ ਨਸ਼ਾ ਵਿਰੋਧੀ ਅਸੀਂ ਮੁਹਿੰਮ ਸ਼ੁਰੂ ਕਰ ਦਿੰਦੇ ਹਾਂ।
ਜੀ ਜੀ
ਸਾਰੇ ਐਸਐਸਪੀ, ਸਾਰੇ ਕਮਿਸ਼ਨਰ ਹੈ ਜੋ ਪ੍ਰੈਸ ਨੋਟ ਕੱਢ ਦਿੰਦੇ ਆ, ਅੱਜ ਸਾਹਿਬ ਬਹਾਦਰ ਫਲਾਣੇ ਪਾਸੇ ਜਾਣਗੇ, ਉੱਥੇ ਅਸੀਂ ਨਾਕਾਬੰਦੀ ਕਰਾਂਗੇ।
ਹੂੰ
ਮੀਡੀਆ ਨੂੰ ਪਹਿਲਾਂ ਪਤਾ ਜਾਂਦਾ ਉਹਨਾਂ ਲੋਕਾਂ ਦੇ ਜਿਹੜੇ ਸਮਗਲਿੰਗ ਕਰਦੇ ਹੈ, ਉਹਨਾਂ ਦੀਆਂ ਜਿਹੜੀਆਂ ਤਾਰਾਂ ਮੀਡੀਆ ਦੇ ਵਿੱਚ ਵੀ ਜੁੜੀਆਂ ਹੋਈਆਂ, ਮੀਡੀਆ 'ਚ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ।
ਜੀ
ਜੇ ਫੜ ਲਿਆ ਕੋਈ ਗਰੀਬ ਗੁਰਬਾ, ਕਿਸੇ ਦੀ ਝੁੱਗੀ ਦੇ ਵਿੱਚੋਂ ਕੋਈ ਮਾੜੀ ਮੋਟੀ ਪੁੜੀ ਪਾੜੀ ਮਿਲ ਗਈ, ਚੱਲ ਬਈ, ਤੇ ਸ਼ਾਮ ਨੂੰ ਪ੍ਰੈਸ ਨੋਟ ਜਾਰੀ ਹੋ ਜਾਂਦਾ ਹੈ। ਇਹ ਜਿਹੜਾ ਅਮਲ ਹੈ, ਜਿਹੜਾ ਇਹ ਪ੍ਰੋਸੈਸ ਹੈ, ਇਹਦੇ ਤੇ ਕਿੰਨਾ ਖਰਚਾ ਆਉਂਦਾ ਹੈ? ਡੀਜੀਪੀ ਆਪ ਏਡੀਜੀਪੀ ਲੈਵਲ ਦੇ ਅਫੀਸਰ ਚੰਡੀਗੜ੍ਹੋਂ ਭੱਜਦੇ ਆ ਜੀ, ਫਲਾਣੇ ਜ਼ਿਲ੍ਹੇ ਦੇ ਇੰਚਾਰਜ ਉਹ ਹੈ, ਉਹਨਾਂ ਦੀਆਂ ਗੱਡੀਆਂ ਦਾ ਤੇਲ ਪਾਣੀ, ਪੁਲਿਸ ਦੀਆਂ ਗੱਡੀਆਂ ਦਾ ਜ਼ਿਲ੍ਹੇ ਦੇ ਵਿੱਚ ਤੇਲ ਪਾਣੀ, ਕਿੰਨਾ ਖਰਚਾ ਆਉਂਦਾ ਹੈ।
ਜੀ
ਪੱਟਿਆ ਪਹਾੜ ਨਿਕਲਦਾ ਚੂਹਾ, ਰਿਜ਼ਲਟ ਕੋਈ ਨਹੀਂ ਹੁੰਦਾ ਤੇ ਖਰਚਾ ਬਾਹਲਾ ਹੋ ਜਾਂਦਾ ਹੈ।
ਹੂੰ ਜੀ
ਇਹ ਆਪਾਂ ਇਹ ਨਹੀਂ ਕਹਿੰਦੇ ਕਿ ਭਗਵੰਤ ਮਾਨ ਦੀ ਸਰਕਾਰ ਇਕੱਲੀ ਕਰਦੀ ਹੈ, ਇਹ ਅਕਾਲੀਆਂ ਦੇ ਜ਼ਮਾਨੇ 'ਚ ਵੀ ਹੁੰਦਾ ਰਿਹਾ ਤੇ ਕਾਂਗਰਸ ਦੇ ਜ਼ਮਾਨੇ 'ਚ ਵੀ ਹੁੰਦਾ ਰਿਹਾ। ਅਸਲ ਦੇ ਵਿੱਚ ਜਦੋਂ ਪੰਜਾਬ ਦਾ ਮਾਹੌਲ ਖਰਾਬ ਹੋਇਆ ਨਾ ਜੀ, ਉਸ ਮਾਹੌਲ ਖਰਾਬ ਹੋਣ ਤੋਂ ਬਾਅਦ ਅਫਸਰਸ਼ਾਹੀ, ਖਾਸ ਕਰਕੇ ਜਿਹੜੀ ਪੁਲਿਸ ਹੈ, ਉਹ ਇੰਨੀ ਜ਼ਿਆਦਾ ਪਾਵਰਫੁਲ ਹੋ ਗਈ ਹੈ ਕਿ ਕੋਈ ਵੀ ਹਾਕਮ ਇੱਥੇ ਪੁਲਿਸ ਤੋਂ ਬਗੈਰ ਕਦਮ ਨਹੀਂ ਪੁੱਟ ਸਕਦਾ, ਤੇ ਜੇ ਮਾੜੀ ਜਿਹੀ ਕੋਈ ਹੀਲ ਹੁਜਤ ਕਰਦਾ ਹੈ ਤੇ ਉਹਨੂੰ ਟਿਕਾਣੇ ਲਾਉਣ ਦੇ ਵਿੱਚ ਵੀ ਪੁਲਿਸ ਜਿਹੜੀ ਹੈਗੀ ਹੈ ਪਿਛਾਂਹ ਹਟਣ ਤੋਂ ਮਤਲਬ ਜਿਹੜੀ ਹੈ ਗੁਰੇਜ਼ ਨਹੀਂ ਕਰਦੀ।
ਜੀ ਹੂੰ
ਉਹ ਕਹਿੰਦੇ ਵੀ ਫਿਰ ਇਹਨੂੰ ਵੀ ਚੁਕਾ ਦਿਓ, ਇਹ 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 ਸਿਖਾ ਦਿਓ ਸਬਕ।
ਜੀ
ਤੇ ਅੱਜ ਕੱਲ੍ਹ ਆਪਾਂ ਨੂੰ ਪਤਾ ਕਿ ਹਰੇਕ ਬੰਦੇ ਕੋਈ ਕਿਸੇ ਕਿਸਮ ਦੀ ਕਰਪਸ਼ਨ ਕਰਦਾ, ਕੋਈ ਕਿਸੇ ਕਿਸਮ ਦੀ ਕਰਪਸ਼ਨ ਕਰਦਾ ਹੈ, ਕੋਈ ਕਿਸੇ ਦਾ ਸਕੈਂਡਲ ਕੱਢ ਲੈਂਦਾ, ਕੋਈ ਕਿਸੇ ਦਾ ਸਕੈਂਡਲ ਕੱਢ ਲੈਂਦਾ।
ਹੂੰ ਜੀ
ਲੋਕਾਂ ਨੂੰ ਤੁਸੀਂ ਦੇਖੋ ਵੀ ਫੇਰ ਬੈਠਾ ਸੀ ਸੁਖਪਾਲ ਸਿੰਘ ਖਹਿਰਾ ਆਪਣੇ ਪੰਜਾਬ ਪ੍ਰੈਸ ਕਲੱਬ ਜਲੰਧਰ ਦੇ ਵਿੱਚ, ਤੇ ਉਹ ਕੋਈ ਇਹਨਾਂ ਦੀ ਭਗਵੰਤ ਮਾਨ ਕੀ ਰਿਸ਼ਤੇਦਾਰੀ ਦੇ ਵਿੱਚ ਜ਼ਮੀਨਾਂ ਦਾ ਆਦਾਨ ਪ੍ਰਦਾਨ ਹੋਇਆ ਸੀ, ਭੂਆ ਮਾਮੇ ਭੂਆ ਦਾ ਆਪਣਾ ਹੁੰਦਾ ਹੀ ਹੈ, ਤੁਹਾਨੂੰ ਪਤਾ ਵੀ ਕਈ ਵਾਰੀ ਉਹ ਆਪਾਂ ਜ਼ਮੀਨਾਂ ਇੱਧਰ ਉੱਧਰ ਕਰਵਾ ਦਿੰਦੇ ਆ।
ਹੂੰ ਜੀ ਹੂੰ
ਉਹ ਕੱਲ ਕੱਢੀ ਬੈਠਾ ਜੀ ਵੀ ਆਹ ਦੇਖੋ ਜੀ, ਆਹ ਫਲਾਣੇ ਪਿੰਡ ਦੇ ਵਿੱਚ ਆਹ ਕੁਛ ਆਈ ਜਾਂਦਾ। ਇਹ ਇਨਫੋਰਮੇਸ਼ਨ ਜਦੋਂ ਪਹੁੰਚਦੀ ਹੈ ਇਹ ਲੋਕਾਂ ਕੋਲੇ, ਸਾਡੇ ਤੁਹਾਡੇ ਵਰਗਿਆਂ ਕੋਲੇ, ਕੌਣ ਬੋਲੇ ਹੈ? ਇਹ ਵੀ ਤੰਤਰ ਹੀ ਪਹੁੰਚਾਉਂਦਾ ਹੈ, ਕਿਉਂਕਿ ਹੁਣ ਜੇ ਭਗਵੰਤ ਮਾਨ ਨੇ ਇੰਨੀ ਗੱਲ ਕੀਤੀ ਤੇ ਤੰਤਰ ਨੇ ਰੰਗ ਦਿਖਾਉਣਾ ਸ਼ੁਰੂ ਕਰਤਾ ਕਿ ਸਭ ਤੋਂ ਵੱਡਾ ਵਿਰੋਧੀ ਆਹ ਲਓ ਜੀ ਸੁਖਪਾਲ ਖਹਿਰਾ, ਫਿਰ ਆਪਾਂ ਉਹਦੇ ਕੰਨੀ ਕਰਦੇ ਵੀ ਇੰਨੀ ਗੱਲ ਤੁਸੀਂ ਆਹ ਤੋਰ ਲਓ। ਇਹ ਇਹ ਸਾਰਾ ਕੁਝ ਜਿਹੜਾ ਇਹ ਆਪ ਮੁਹਾਰੇ ਨਹੀਂ ਹੁੰਦਾ। ਇਹ ਅਸਲ ਦੇ ਵਿੱਚ ਜਿਹੜੀ ਪਾਵਰਫੁਲ ਹੋਈ ਹੈ ਪੁਲਿਸ, ਇਹ ਬੇਕਾਬੂ ਹੋਣ ਵਾਲੀ ਗੱਲ ਹੈ। ਹੁਣ ਤੁਸੀਂ ਦੇਖੋ ਵੀ ਹਾਲਾਤ ਕੀ ਹੈ ਕਿ ਪੰਜਾਬ ਦੇ ਵਿੱਚ ਰੈਗੂਲਰ ਡੀਜੀਪੀ ਹੈ ਨਹੀਂ, ਕੰਮ ਚਲਾਊ ਡੀਜੀਪੀ ਹੈ। ਔਰ ਕਿਉਂ ਇਹ ਕੰਮ ਚਲਾਊ? ਇਸ ਕਰਕੇ ਕਿਉਂਕਿ ਦਖਲਅੰਦਾਜ਼ੀ ਦਿੱਲੀ ਵਾਲਿਆਂ ਦੀ ਹੈ। ਹੁਣ ਮਾਨ ਸਾਹਿਬ ਕਹਿੰਦੇ ਜੀ ਮੈਂ ਆ ਕਰ ਦੂੰ, ਤੇ ਮਾਨ ਸਾਹਿਬ ਨੂੰ ਮੇਰਾ ਸਵਾਲ ਸਿੱਧਾ ਜਿਹਾ, ਮਾਨ ਸਾਹਿਬ ਤੁਹਾਡੀ ਮੈਨੂੰ ਦਿਆਨਤਦਾਰੀ ਦੇ ਤੇ ਕੋਈ ਸ਼ੱਕ ਨਹੀਂ, ਤੁਸੀਂ ਬੰਦੇ ਜਿਹੜੇ ਹੈਗੇ ਚਾਹੁ ਚਾਹੁੰਦੇ ਹੋ ਕੰਮ ਕਰਨੇ, ਪਰ ਤੁਹਾਡੇ ਵੱਸ ਦਾ ਰੋਗ ਨਹੀਂ, ਕਿਉਂਕਿ ਅਸਲ ਦੇ ਵਿੱਚ ਇਕੱਲਿਆ ਹਰਾ ਪੈਨ ਤੁਹਾਡੇ ਹੱਥ 'ਚ, ਦਸਤਖਤ ਤੁਸੀਂ ਕਰਦੇ ਹੋ, ਤੇ ਇਹ ਜਿਹੜੀ ਯੋਜਨਾ ਬਣਦੀ ਹੈ ਸਾਰੀ ਦੀ ਸਾਰੀ ਦਿੱਲੀ ਤੋਂ ਬਣਦੀ ਹੈ। ਇਹਦਾ ਦਿੱਲੀ ਵਾਲਿਆਂ ਨੂੰ ਦੇਖੋ, ਜਿੰਨੀ ਦੇਰ ਕੱਲ ਨੂੰ ਜੇ ਦਿੱਲੀ ਵਾਲਿਆਂ ਨੇ ਕਹਿਤਾ ਵੀ ਫਲਾਣਾ ਡੀਜੀਪੀ ਲਾਉਣਾ, ਅੱਜ ਵੀ ਤਾਂ ਲੱਗੇ ਹੋਈ ਹੈ, ਦਿੱਲੀ ਦਾ ਹੀ ਲੱਗਿਆ ਹੋਇਆ ਹੈ। ਇਹ ਦੇਖਣ ਇਹ ਇਹ ਹੈ ਵੀ ਇਹ ਤੁਸੀਂ ਕਰ ਸਕਦੇ ਹੋ ਕਿ ਇਕੱਲਾ ਸਿਪਾਹੀਆਂ ਹੌਲਦਾਰਾਂ ਨੂੰ ਬਦਲੀ ਜਾਓ, ਮੇਰੇ ਖਿਆਲ ਮੁਤਾਬਕ ਇਹ ਗੱਲ ਠੀਕ ਨਹੀਂ ਜੀ।
ਹਾਂ ਬਿਲਕੁਲ ਜੀ, ਆਪਾਂ ਕਾਲਾਂ ਤੇ ਚੱਲਦੇ ਹਾਂ। ਅਗਲੀ ਖਬਰ ਵੀ ਬੜੀ ਇੰਪੋਰਟੈਂਟ ਆ ਜੀ, ਜਿਹੜਾ ਲਾਰੈਂਸ ਬਿਸ਼ਨੋਈ ਵਾਲਾ ਗੁਜਰਾਤ ਦੇ ਵਿੱਚ ਬੈਠਾ ਕੀ ਗੁੱਲ ਖਲਾਈ ਜਾਂਦਾ, ਜਿਹਨੂੰ ਜਵਾਈਆਂ ਵਾਂਗੂ ਸਾਂਭਿਆ, ਆਪਾਂ ਉਹ ਵੀ ਖਬਰ ਲਵਾਂਗੇ। ਪਹਿਲਾਂ ਆਪਾਂ ਕਾਲਾਂ ਤੇ ਚੱਲਦੇ ਹਾਂ ਜੀ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਪ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਢਿੱਲੋਂ
ਸਤਿ ਸ੍ਰੀ ਅਕਾਲ ਭਾਜੀ, welcome.
ਹਾਂਜੀ, ਹੋ ਸਕਦਾ ਤੁਹਾਡੀ ਖਬਰ ਵੀ ਹੋਵੇ। ਵੈਸੇ ਜਿਹੜਾ ਕੁਝ ਪਹਿਲਾਂ ਹਰਿਆਣੇ 'ਚ ਵਾਪਰਿਆ, ਉਹ ਤੇ ਇੱਕ ਆਪਣੇ ਵਿਅਕਤੀ ਤੇ ਇੱਕ ਸਿੱਖ ਤੇ ਕਤਲ ਆਪਣਾ ਕੀਤਾ ਗਿਆ, ਹਮਲਾ ਕੀਤਾ ਗਿਆ, ਉਹਨੂੰ ਵੀ ਖਾਲਿਸਤਾਨ ਦੇ ਨਾਂ ਨਾਲ ਜੋੜਿਆ ਗਿਆ। ਫਿਰ ਹਿਮਾਚਲ ਪ੍ਰਦੇਸ਼ ਐਨ ਆਰ ਆਈ ਦੇ ਤੇ ਉਹਦੀ ਵਾਈਫ ਦੇ ਹਮਲੇ ਹੋਏ। ਹੁਣ ਜਿਹੜੀ ਕੁੜੱਤਣ ਆ ਰਹੀ ਹੈ ਢਿੱਲੋਂ ਸਾਹਿਬ, ਮੈਂ ਦੇਖਦਾ ਪਹਿਲਾਂ ਤਾਂ ਜਿਹੜੇ ਹੈਗੇ ਆ ਯੂਟਿਊਬਰ, ਪਤਾ ਨਹੀਂ ਇਹ ਫੱਟੇ ਚੱਕ ਕਿੱਥੋਂ ਆ ਜਾਂਦੇ ਆ, ਕਹਿੰਦੇ ਜੇ ਹਿਮਾਚਲ ਨੂੰ ਸਬਕ ਸਿਖਾਓ, ਉੱਥੇ ਜਾਓ ਹੀ ਨਾ, ਇੱਥੇ ਆਪਾਂ ਜਾਣਾ ਹੀ ਨਹੀਂ। ਤੇ ਫਿਰ ਜਿਹੜੀਆਂ ਹੁਣ ਮੇਰੇ ਕੋਲ ਲੇਟੈਸਟ ਆਇਆ ਵੀ ਗੱਡੀਆਂ ਤੋੜੀਆਂ ਗਈਆਂ, ਸ਼ੀਸ਼ੇ ਤੋੜੇ ਗਏ, ਉਹਨਾਂ ਦੀਆਂ ਲਾਇਸੈਂਸ ਪਲੇਟਸ ਦੇਖ ਕੇ ਵੀ ਇਹ ਪੰਜਾਬ ਨੂੰ ਬਿਲੋਂਗ ਕਰਦੀਆਂ। ਢਿੱਲੋਂ ਸਾਹਿਬ, ਇਹ ਜਾ ਕਿੱਧਰ ਨੂੰ ਰਹੀ ਗੱਲ? ਪਹਿਲੀ ਗੱਲ ਤਾਂ ਹਿਮਾਚਲ ਵੀ ਜਿਹੜਾ ਆਊਗਾ, ਮਤਲਬ ਮਾਰ ਥੱਲੇ ਆਊਗਾ, ਉਹਨਾਂ ਦਾ ਬਿਜ਼ਨਸ ਘਟੂਗਾ, ਟੂਰਿਜ਼ਮ ਹੈ, ਕਿਉਂਕਿ ਇਹਨਾਂ ਮਤਲਬ ਜੇ ਪੰਜਾਬੀ ਜ਼ਿਆਦਾਤਰ ਹਿੱਲ ਤੇ ਜਾਂਦੇ ਆ ਤੇ ਉਹ ਘਟੂ। ਦੂਜੀ ਗੱਲ ਰਹੀ ਪੰਜਾਬ 'ਚ ਵੀ ਕੀ ਇਹਨਾਂ ਨੂੰ ਫਾਇਦਾ ਹੈਗਾ ਵੀ ਜੇ ਇਹ ਰੋਕਣਗੇ? ਪਹਿਲਾਂ ਹਰਿਆਣੇ 'ਚ ਦੁਸ਼ਮਣੀ ਵਾਲੀ ਗੱਲ ਹੀ ਪਾ ਲੈਂਦੇ ਆ, ਆਪਾਂ ਉੱਥੋਂ ਦੀ ਲੰਘਣਾ, ਫਿਰ ਹਰਿਆਣੇ ਨਾਲ ਆਪਣੇ ਕਿੰਨੇ ਕੁ ਜਿਹੜੇ ਸਿੱਖ ਆਪਣੇ ਪੰਜਾਬੀ ਵੱਸਦੇ ਹੋਣਗੇ ਜਿਨ੍ਹਾਂ ਦੇ ਹੋਟਲ ਜਾਂ ਜਿਹੜੀਆਂ ਉੱਥੇ ਥਾਵਾਂ ਬਿਜ਼ਨਸ ਹੋਣਗੇ, ਹੋਰ ਸਟੇਟਾਂ 'ਚ ਵੀ ਹੋਣਗੇ। ਇਹ ਜਿਹੜੀ ਕੁੜੱਤਣ ਵੱਧਦੀ ਜਾ ਰਹੀ ਹੈ, ਜਿਹੜੇ ਆਪਣੇ ਸੀਐਮ ਹੈ, ਸੀਐਮ ਤਾਂ ਹੁਣ ਜਲੰਧਰ ਵਾਲੀ ਚੋਣ ਚ ਆਦੀਆਂ, ਉੱਥੇ ਜਲੰਧਰ ਕੋਠੀਆਂ ਲੱਭਦੇ ਫਿਰਦੇ ਆ ਕਿਰਾਏ ਤੇ, ਉਹ ਇਹਨਾਂ ਨੂੰ ਜ਼ਿਆਦਾ ਫਿਕਰ ਹੈ ਜਿਮਨੀ ਚੋਣ ਜਿੱਤਣੀ ਕਿਵੇਂ ਆ, ਉੱਥੇ ਡੇਰੇ ਲਾ ਲਓ। ਕੀ ਇਹਨਾਂ ਨੇ ਹੁਣ ਤੱਕ, ਮੇਰਾ ਤਾਂ ਖਿਆਲ ਨਹੀਂ ਕੋਈ ਇਹਨਾਂ ਨੇ ਰਾਬਤਾ ਕਾਇਮ ਕੀਤਾ ਹਿਮਾਚਲ ਦੇ ਮੁੱਖ ਮੰਤਰੀ ਨਾਲ, ਚਾਹੇ ਹਰਿਆਣੇ ਦੇ ਮੁੱਖ ਮੰਤਰੀ ਨਾਲ। ਹਾਂ, ਚੰਨੀ ਜ਼ਰੂਰ ਕਹਿੰਦੇ ਵੀ ਸੁਣਿਆ ਵੀ ਉਹ ਗੱਲ ਕੀਤੀ ਆ ਉਹਨੇ, ਪਰ ਜ਼ਿਆਦਾਤਰ ਤਾਂ ਜਿਹੜਾ ਪੰਜਾਬ ਦਾ ਸਟੇਟ ਦਾ ਮੁਖੀ ਹੈ ਕਿ ਆਪਣਾ ਮਾਹੌਲ ਸੁਖਾਵਾਂ ਬਣੇ, ਪੰਜਾਬ ਦਾ ਨੁਕਸਾਨ ਨਾ ਹੋਵੇ, ਹਿਮਾਚਲ ਦਾ ਨਾ ਹੋਵੇ, ਲੋਕਾਂ 'ਚ ਭਾਈਚਾਰਾ ਬਣਿਆ ਰਹੇ, ਬਿਜ਼ਨਸ ਬਣੇ ਰਹਿਣ।
ਹੂੰ
ਬਾਕੀ ਦੂਜੀਆਂ ਸਟੇਟਾਂ 'ਚ ਵੀ ਆਪਣੇ ਕਿੰਨਾ ਭਾਈਚਾਰਾ ਬੈਠਾ ਹੈਗਾ।
ਜੀ।
ਕੀ ਸੀਐਮ ਦਾ ਇੱਧਰ ਕੋਈ ਧਿਆਨ ਨਹੀਂ? ਇੱਧਰ ਮੇਰਾ ਖਿਆਲ ਨਹੀਂ ਹਰਿਆਣੇ ਦੇ ਸੀਐਮ ਨਾਲ ਇਹਨੇ ਕੋਈ ਕੀਤੀ ਹੋਵੇ ਗੱਲਬਾਤ ਜਾਂ ਵੀ ਜਾਂ ਹਿਮਾਚਲ ਦੇ ਨਾਲ ਕੀਤੀ, ਜੇ ਕੀਤੀ ਹੋਵੇ ਤਾਂ ਪਤਾ ਨਹੀਂ, ਤੁਸੀਂ ਦੱਸਿਓ ਜ਼ਰੂਰ ਕੋਈ ਉਦਮ ਕੀਤਾ ਇਹਨਾਂ ਨੇ ਕਿ ਫਿਰ ਇਹਨਾਂ ਨੂੰ ਫਿਕਰ ਆਪਦੀਆਂ ਕੁਰਸੀਆਂ ਦਾ, ਵਕਾਰ ਦਾ, ਵਿੱਚ ਚੋਣਾਂ ਕਿਵੇਂ ਜਿੱਤਣੀਆਂ, ਬਸ ਇਹ ਆਹੀ ਮਕਸਦ ਇਹਨਾਂ ਦਾ। ਹਾਂਜੀ ਢਿੱਲੋਂ ਸਾਹਿਬ, ਇਹ ਤੇ ਦਿਓ ਵਿਚਾਰ। ਹਾਂਜੀ।
ਧੰਨ ਧੰਨਵਾਦ ਜੀ, ਧੰਨਵਾਦ। ਵਾਕਿਆ ਹੀ ਜਿੱਦਾਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਢਿੱਲੋਂ ਸਾਹਿਬ, ਉਸੇ ਬੰਨੇ ਨੂੰ ਜਾ ਰਿਹਾ ਸਾਰਾ ਕੁਛ। ਹਾਂਜੀ ਬਾਲ ਸਾਹਿਬ, ਜੀ ਆਇਆਂ ਨੂੰ, ਸਵਾਗਤ ਹੈ ਜੀ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਚੰਦੀ ਸਾਹਿਬ, ਢਿੱਲੋਂ ਸਾਹਿਬ ਤੇ ਸਾਰੇ ਸਾਥੀਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਐਬਸੈਂਟ ਲੱਗੀ ਹੋਈ ਜੀ, ਵੀਕ ਹੋ ਗਿਆ ਲਗਭਗ।
ਸਤਿ ਸ੍ਰੀ ਅਕਾਲ ਬੱਲ ਸਾਹਿਬ, ਸਤਿ ਸ੍ਰੀ ਅਕਾਲ। ਨਹੀਂ, ਬੱਲ ਸਾਹਿਬ ਆਏ ਸੀ ਜੀ ਇਧਰ ਪੰਜਾਬ ਚ ਆਏ।
ਹਾਂਜੀ, ਉਹ ਫਿਰ ਮੈਂ ਇੰਡੀਆ ਆਇਆ ਸੀ, ਉੱਥੇ ਫਿਰ ਟਾਈਮ ਦਾ ਬੜਾ ਫਰਕ ਹੋ ਜਾਂਦਾ
ਅੱਛਾ, ਸਿਹਤਾਂ ਠੀਕ ਆ?
ਹੈ। ਪੂਰੀਆਂ ਵਧੀਆ ਜੀ।
ਵੈਰੀ ਗੁੱਡ ਜੀ।
ਤੇ ਹੁਣ ਮੈਂ ਵਾਪਸ ਆ ਗਿਆ ਕੱਲ ਦਾ ਹੀ ਯੂ ਐਸ ਏ।
Welcome ਜੀ, welcome ਜੀ ਆਇਆਂ ਨੂੰ।
ਉਹ ਢਿੱਲੋਂ ਸਾਹਿਬ ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ ਜੇ ਤੇ ਪੋਲੂਸ਼ਨ ਜਿਹੜਾ ਚੈੱਕ ਕਰਦੇ ਆ, ਉਹਦੇ ਕੇ ਰਾਤ ਚੋਂ ਬੰਦੇ ਨਹੀਂ ਆਉਂਦੇ ਚੈੱਕ ਕਰਾਉਣ ਵਾਲੇ, ਜਾਂ ਉਹੋ ਹੀ ਬੜਾ ਵੱਡਾ ਨਸ਼ਾ ਵਾ।
ਜੀ।
ਥਰੀ ਵੀਲਰ ਆ, ਉਹਨਾਂ 'ਚ ਮਿੱਟੀ ਦਾ ਤੇਲ ਅੱਗੇ ਪਾ ਕੇ ਚਲਾਉਂਦੇ, ਹੁਣ ਵੀ ਏਦਾਂ ਹੀ, ਕੋਈ ਪਤਾ ਨਹੀਂ ਕੀ, ਰੱਬ ਹੀ ਰਾਖਾ ਜੀ ਸਮਝੋ।
ਹੂੰ ਹੂੰ
ਤੁਸੀਂ ਦੱਸੋ ਵੀ ਗੱਡੀ ਜਿਹੜਾ ਮਰਜ਼ੀ ਜਾ ਕੇ ਤੇ ਉਹਨੂੰ ਪੈਸੇ ਦੋ ਤੇ ਆਪਣੀ ਰਸੀਦ ਲਓ ਵੀ ਮੈਂ ਚੈੱਕ ਕਰਾ ਰਿਹਾ ਗੱਡੀ, ਭਾਵੇਂ ਧੂੰਆਂ ਮਾਰੇ ਤੇ ਨਾ ਮਾਰੇ।
ਜੀ।
ਇਹ ਤੇ ਗੁਜਰਾਤੀਆਂ ਨਹੀਂ ਆਣ ਕੇ ਚੈੱਕ ਕਰਨਾ ਜੀ।
ਹੂੰ
ਜੇ ਤੇ ਇਹਦੇ ਇਹਦੇ ਤੋਂ ਹੀ ਸੁਧਾਰ ਛੋਟੇ ਕੰਮ ਤੋਂ ਹੀ ਸ਼ੁਰੂ ਹੋ ਜਾਏ, ਨਸ਼ੇ ਦੀ ਤੇ ਬੜੀ ਦੂਰ ਦੀ ਗੱਲ। ਉਹਦੇ ਅਮਰੀਕਾ 'ਚ ਇੰਨਾ ਸਖਤ ਕੈਨੇਡਾ ਕਾਨੂੰਨ ਹੈ, ਲੱਖ ਬੰਦਾ ਤੋਂ ਵੱਧ ਇੱਥੇ ਰੱਬ ਨੂੰ ਪਿਆਰੇ ਹੋ ਜਾਂਦੇ ਓਵਰਡੋਜ਼ ਨਾਲ।
ਜੀ ਜੀ।
ਤੇ ਇਹ ਤੇ ਉਦੋਂ ਕੰਟਰੋਲ ਹੋ ਸਕਦਾ ਜਦੋਂ ਹਰ ਘਰ ਦਾ ਮੁਖੀਆ ਆਪਣੇ ਪਰਿਵਾਰ ਨੂੰ ਆਪ ਸਾਂਭੂਗਾ।
ਜੀ।
ਜੇ ਆਖੇ ਸਰਕਾਰਾਂ ਨਸ਼ਾ ਬੰਦ ਕਰਾ ਦੇਣਗੀਆਂ, ਇਹ ਕਦੀ ਨਹੀਂ ਹੋ ਸਕਦਾ, ਲਿਖ ਲਓ ਇੱਥੇ ਭਾਵੇਂ ਜੀ।
ਹੂੰ ਹੂੰ
ਤੁਸੀਂ ਵੇਖੋ ਕਿੰਨਿਆਂ ਕਰੋੜਾਂ ਅਰਬਾਂ ਦੀ ਸ਼ਰਾਬ ਜਿਹੜੀ ਆ ਉਹ ਵਿਕਦੀ ਹੋਈ ਤੇ ਨਸ਼ਾ ਹੀ ਆ,
ਜੀ ਜੀ।
ਉਹ ਤੋਂ ਹੀ ਸਰਕਾਰ ਚੱਲਦੀ ਆ।
ਹੂੰ ਹੂੰ
ਤੇ ਇਸ ਕਰਕੇ ਕਦੀ ਵੀ ਉਹ ਸਾਡੇ ਨਾ ਮਕਬੂਲਪੁਰਾ ਸ਼ੁਰੂ ਤੋਂ ਪੈਂਦਾ ਵਾ ਜਦੋਂ ਸ੍ਰੀ ਅੰਮ੍ਰਿਤਸਰ ਚ ਜਾਈਦਾ,
ਜੀ।
ਤੇ ਤੀਹ ਚਾਲੀ ਸਾਲ ਤੇ ਮੈਨੂੰ ਵੇਂਹਦਿਆਂ ਨੂੰ ਹੋ ਗਿਆ, ਉਹ ਉੱਥੋਂ ਇੱਕ ਕਲੋਨੀ ਚੋਂ ਨਹੀਂ ਮੁਕਾ ਕੇ, ਬਾਕੀ ਤੇ ਦੂਰ ਦੀ ਗੱਲ ਆ।
ਹੂੰ ਹੂੰ
ਉਹ ਜੀਤ ਸਿੰਘ ਵਾਟਰ ਹੈਗਾ ਐਸਸੀ ਕੋਟੇ ਚੋਂ, ਉਹ ਉਹਨੇ ਉੱਥੇ ਨਾ ਬਥੇਰੇ ਕੈਂਪ ਸ਼ੈਂਪ ਲਾਏ ਬ੍ਰਿਜ ਬੇਦੀ, ਕਿਰਨ ਬੇਦੀ ਦੇ ਘਰ ਵਾਲੇ ਨਾਲ, ਪਰ ਨਹੀਂ ਕੋਈ ਹੱਲ ਹੋਇਆ।
ਜੀ
ਤੇ ਉਹ ਉਹਨਾਂ ਵੇਖਿਆ ਵੀ ਜਿਹੜੇ ਨਿਆਣੇ ਇਹਨਾਂ ਨੂੰ ਪੜ੍ਹਾ ਲਓ, ਉਹਨਾਂ ਇੱਕ ਸਕੂਲ ਸ਼ੁਰੂ ਕੀਤਾ ਜਿਹੜਾ ਪੰਜ ਸੱਤ ਸੌ ਬੱਚਾ ਪੜ੍ਹ ਰਿਹਾ ਉਹ ਇਲਾਕੇ ਦਾ। ਤੇ ਚੰਗੀਆਂ ਕੁੜੀਆਂ ਜਿਹੜੀਆਂ ਖਾਸ ਕਰਕੇ ਕੋਈ ਚੰਗੀਆਂ ਚੰਗੀਆਂ ਅਹੁਦਿਆਂ ਦੇ ਵਿੱਚ ਚਲ ਗਈਆਂ ਨੇ ਉੱਥੋਂ ਪੜ੍ਹ ਕੇ।
ਜੀ ਜੀ
ਤੇ ਆਉਣ ਵਾਲੀ ਜਨਰੇਸ਼ਨ ਨੂੰ ਬਚਾ ਲਓ, ਜਿਹੜੇ ਤੇ ਤੀਹ ਪੈਂਤੀ ਚਾਲੀ ਸਾਲ ਚ ਨਿਆਣੇ ਜੰਮ ਕੇ ਸੁੱਟ ਕੇ ਤੇ ਮਰ ਜਾਂਦੇ ਆ।
ਬਿਲਕੁਲ ਜੀ।
ਤੇ ਇਸ ਕਰਕੇ ਨਸ਼ਾ ਤੇ ਬੰਦ ਨਹੀਂ ਹੋਣਾ, ਭਾਵੇਂ ਇਹ ਸਰਕਾਰ ਆ ਜਾਏ ਤੇ ਭਾਵੇਂ ਇਹ ਤੋਂ ਹੋਰ ਕੋਈ ਗਾਂਹ ਲੈ। ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ ਢਿੱਲੋਂ ਸਾਹਿਬ।
ਬਿਲਕੁਲ, ਪਹਿਲਾਂ ਸ਼ੇਰਗਿੱਲ ਸਾਹਿਬ ਨੇ।